ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਦੀਪਿਕਾ ਲੂਥਰਾ ਨੂੰ ਮਿਲੀ ਸੁਰੱਖਿਆ ਦੇ ਸੰਬੰਧ ਵਿੱਚ ਆਪਾਂ ਗੱਲਬਾਤ ਕਰਾਂਗੇ। ਸੁਰੱਖਿਆ ਮਿਲ ਗਈ ਸੀਗੀ। ਦੀਪਿਕਾ ਲੂਥਰਾ ਮੰਗ ਕਰਦੀ ਸੀਗੀ ਕਿ ਮੈਨੂੰ amritpal singh mehron ਦੇ ਵੱਲੋਂ ਧਮਕੀਆਂ ਆ ਰਹੀਆਂ ਨੇ। ਉਸ ਤੋਂ ਪਹਿਲਾਂ kamal kaur ਨਾਂ ਦੇ ਨਾਲ ਪ੍ਰਸਿੱਧ ਹੋਈ kamal ਭਾਬੀ, ਜਿਹਦਾ ਨਾਮ ਅਸਲ ਦੇ ਵਿੱਚ kanchan kumari ਹੈ ਔਰ ਪੰਜਾਬਣ ਨਹੀਂ ਹੈ, ਉਹ ਕੌਰ ਲਫ਼ਜ਼ ਦੇ ਨਾਲ ਉਹਦਾ ਕੋਈ ਦੂਰ ਦੁਰੇਡੇ ਦਾ ਵਾਹ ਵਾਸਤਾ ਨਹੀਂ ਹੈ। ਉਹ ਯੂਪੀ ਦੀ ਰਹਿਣ ਵਾਲੀ ਹੈ, ਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਵੀ ਨਹੀਂ ਹੈ, ਪਰ ਉਹਨੇ ਆਪਣੇ ਨਾਂ ਦੇ ਪਿੱਛੇ ਕੌਰ ਲਫ਼ਜ਼ ਲਾਇਆ ਹੋਇਆ ਸੀਗਾ। ਖੈਰ, ਉਹਦਾ ਮਰਡਰ ਹੁੰਦਾ ਹੈਗਾ। ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਜਾਂਦੀ ਹੈ ਤੇ ਹੁਣ ਇਹਦਾ ਕੁੜੀ ਦਾ ਕਹਿਣਾ ਸੀਗਾ luthra ਦਾ, ਉਹ ਕਹਿੰਦੀ ਕਿ ਮੈਨੂੰ ਧਮਕੀਆਂ ਆ ਰਹੀਆਂ ਨੇ amritpal singh mehron ਦੇ ਵੱਲੋਂ ਵੀ ਅਗਲਾ ਨੰਬਰ ਤੇਰਾ ਹੈ। ਇਸ ਤੋਂ ਬਾਅਦ 'ਚ ਫਿਰ ਉਹਨੂੰ ਇੱਕ ਦੋ ਧਮਕੀਆਂ ਹੋਰ ਆਈਆਂ, ਈਮੇਲ ਦੇ ਰਾਹੀਂ ਧਮਕੀ ਵੀ ਆਈ ਸੀਗੀ। ਉਸ ਤੋਂ ਬਾਅਦ ਫਿਰ ਉਹਨੂੰ ਸੁਰੱਖਿਆ ਦੇ ਦਿੱਤੀ ਗਈ। ਮੰਗ ਕਰਦੀ ਸੀਗੀ ਉਹ, ਕਹਿੰਦੀ ਵੀ ਮੈਂ ਸੁਰੱਖਿਆ ਦੀ ਮੰਗ ਕਰਦੀ ਹਾਂ, ਮੈਨੂੰ ਸੁਰੱਖਿਆ ਦਿੱਤੀ ਜਾਵੇ, ਮੇਰੀ ਜਾਨ ਨੂੰ ਖਤਰਾ ਹੈ। ਮੈਂ ਨਾ ਬੜੀਆਂ ਮਹੱਤਵਪੂਰਨ ਗੱਲਾਂ ਬਾਤਾਂ ਕਰਨ ਵਾਸਤੇ ਦਰਸ਼ਕੋ ਤੁਹਾਡੇ ਰੂਬਰੂ ਹੋਇਆ, ਖਾਸ ਕਰਕੇ ਸਾਡਾ ਜਿਹੜਾ ਯੂਥ ਆ, ਨੌਜਵਾਨ ਮੁੰਡੇ ਅਤੇ ਕੁੜੀਆਂ, ਉਹਨਾਂ ਦੇ ਨਾਲ ਗੱਲਾਂ ਕਰਨ ਵਾਸਤੇ ਮੈਂ ਉਹਨਾਂ ਦੇ ਰੂਬਰੂ ਹੋਇਆ ਜਿਹੜੇ ਕਿਸੇ ਨਾ ਕਿਸੇ ਵਜ੍ਹਾ ਕਰਕੇ ਕੁਰਾਹੇ ਪੈ ਗਏ। ਇਹ ਕੁਰਾਹਾ ਹੀ ਹੈਗਾ, ਇਹ ਕੋਈ ਚੰਗਾ ਰਾਹ ਨਹੀਂ ਹੈਗਾ ਭਈ social media ਦੇ ਉੱਪਰ ਜਾਓ ਵੀ ਸਾਨੂੰ ਕਿਹੜਾ ਕੋਈ ਰੋਕਣ ਟੋਕਣ ਵਾਲਾ ਆ, ਗੰਦਾ ਕੰਟੈਂਟ ਉੱਥੇ ਪਾਓ, ਉੱਥੇ ਅਸ਼ਲੀਲ ਗੱਲਾਂ ਕਰੋ, ਉੱਥੇ ਅਸ਼ਲੀਲ ਹਰਕਤਾਂ ਕਰੋ, ਚਾਰ ਪੈਸੇ ਵਾਧੂ ਕਮਾਈ ਚੱਲੋ, ਨਾਲੇ ਉਹਦੇ ਨਾਲ ਤੁਹਾਡੀ ਆਪਣੀ ਆਤਮਾ, ਤੁਹਾਡਾ ਆਪਦਾ ਸਰੀਰ, ਤੁਹਾਡਾ ਦਿਲ ਦਿਮਾਗ ਹੀ ਖਰਾਬ ਹੁੰਦਾ ਹੈਗਾ। ਆਉਣ ਵਾਲਾ ਜਿਹੜਾ ਫਿਊਚਰ ਹੈਗਾ, ਜਦੋਂ ਥੋੜ੍ਹੀ ਜਿਹੀ ਵਡੇਰੀ ਉਮਰ ਦੇ ਹੋਵੋਗੇ ਨਾ, ਤਾਂ ਫਿਰ ਤੁਹਾਨੂੰ ਜਾ ਕੇ ਸਮਝ ਲੱਗੂਗੀ ਇਸ ਗੱਲ ਦੀ ਕਿ ਮੈਂ ਆਪਣੀ ਜਵਾਨੀ ਵੇਲੇ ਕਰਦਾ ਕੀ ਰਿਹਾ ਹੈਗਾ। ਸੋ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਜਿਹੜੀ ਆ ਖਾਸ ਗੱਲ ਵਾ ਨਾ, ਉਹ ਕਰਨ ਵਾਸਤੇ ਮੈਂ ਤੁਹਾਡੇ ਰੂਬਰੂ ਹਾਂ, ਬੇਹੱਦ ਜ਼ਰੂਰੀ ਹੈ ਉਹ ਗੱਲ। ਦੋ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ social media ਦੇ ਉੱਪਰ। ਇੱਕ ਤੇ ਕਈ ਨੌਜਵਾਨ ਇਸ ਗੱਲ ਦਾ ਮੈਸੇਜ ਇੱਦਾਂ ਲੈ ਸਕਦੇ ਆ, ਪ੍ਰਭਾਵ ਕਬੂਲ ਸਕਦੇ ਆ ਵੀ ਜੇ ਆਪਾਂ ਇੱਦਾਂ ਦੀਆਂ ਹਰਕਤਾਂ ਕਰਦੇ ਹਾਂ, ਜੇ ਦੀਪਿਕਾ ਲੂਥਰਾ ਵੀ ਅਸ਼ਲੀਲ ਕੰਟੈਂਟ ਪਾਉਂਦੀ ਸੀਗੀ, ਅਪਲੋਡ ਕਰਦੀ ਸੀਗੀ, amritpal singh mehron ਨੇ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਸਮਝਾਇਆ, ਬਿਠਾ ਬਿਠਾ ਕੇ ਬੜੇ ਪਿਆਰ ਦੇ ਨਾਲ ਵੀ ਸਮਝਾਇਆ। ਉਹ ਦੀਪਿਕਾ ਆਪ ਦੱਸਦੀ ਹੈ, ਕਹਿੰਦੀ ਮੈਨੂੰ ਅੰਮ੍ਰਿਤਪਾਲ ਸਿੰਘ ਨੇ ਇੱਕ ਵਾਰ ਨਹੀਂ, ਕਹਿੰਦੀ ਤਿੰਨ ਤਿੰਨ ਵਾਰੀ ਕਹਿੰਦੀ ਮੈਨੂੰ ਸਮਝਾਤਾ ਸੀਗਾ। ਖੈਰ, ਉਹਦਾ ਕਹਿਣਾ ਹੈਗਾ ਕਿ ਉਸ ਤੋਂ ਬਾਅਦ ਮੈਂ ਆਪਣਾ ਰੌ ਰਵੱਈਆ ਥੋੜ੍ਹਾ ਬਦਲ ਲਿਆ ਸੀਗਾ, ਮਤਲਬ ਉਸ ਤੋਂ ਬਾਅਦ ਬਦਲਿਆ ਵੀ ਜੇ ਮੈਨੂੰ ਉਹ ਨਾ ਸਮਝਾਉਂਦਾ ਅੰਮ੍ਰਿਤਪਾਲ, ਫੇਰ ਨਹੀਂ ਸੀ ਮੈਂ ਸਮਝਦੀ। ਇਹਦਾ ਮਤਲਬ ਇਹੀ ਬਣਿਆ। ਅੱਛਾ, ਨਾਲ ਪਹਿਲਾਂ ਵੀ ਮੈਂ ਗੱਲ ਕੀਤੀ ਸੀਗੀ, ਪਰਸੋਂ ਵੀ ਗੱਲ ਕੀਤੀ ਸੀ, ਅੱਜ ਦੁਬਾਰਾ ਫੇਰ ਗੱਲ ਕਰਦਾ। amritpal singh mehron ਨੂੰ ਸਮਝਾਉਣ ਦੀ ਭਲਾ ਕੀ ਜ਼ਰੂਰਤ ਹੈ ਜਾਂ ਕਿਉਂ ਜ਼ਰੂਰਤ ਹੈ? ਕੀ ਆਪਣੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਕੋਈ ਭਰਾ ਨਹੀਂ ਹੈ? ਆਪਣਾ ਸਕਾ ਭਰਾ ਨਹੀਂ ਹੈ? ਉਹ ਵੀ ਹੈ ਆ, ਉਹ ਵੀ ਸਮਝਾ ਸਕਦਾ ਸੀਗਾ। ਘਰ ਦੇ ਵਿੱਚ ਪਰਿਵਾਰਕ ਮੈਂਬਰ ਹੋਰ ਹੈਗੇ ਆ, ਉਹ ਦੱਸਦੀ ਕਹਿੰਦੀ ਮੇਰੇ ਦਾਦੀ ਜੀ ਹੈਗੇ ਆ, ਮੇਰੇ ਮੰਮੀ ਹੈਗੇ ਆ, ਮੇਰੇ ਪਿਤਾ ਜੀ ਹੈਗੇ ਆ, ਤਾਂ ਉਹ ਵੀ ਸਮਝਾ ਸਕਦੇ ਸੀਗੇ। ਸੋ ਜੇ ਮੈਨੂੰ ਲੱਗਦਾ ਕਿ ਬੱਚਿਆਂ ਨੂੰ ਘਰੋਂ ਹੀ ਸਮਝਾਇਆ ਗਿਆ ਹੋਵੇ ਤਾਂ ਫਿਰ ਬਾਹਰ ਕਿਸੇ ਹੋਰ ਨੂੰ ਸਮਝਾਉਣ ਦੀ ਲੋੜ ਹੀ ਨਾ ਪਵੇ।
ਸਾਡੇ ਨਾਲ ਘਰ 'ਚ ਅਕਸਰ ਕਈ ਵਾਰ ਗੱਲਾਂ ਇੱਦਾਂ ਦੀਆਂ ਚੱਲਦੀਆਂ ਹੁੰਦੀਆਂ, ਤੁਸੀਂ ਵੀ ਕਈ ਵਾਰ ਸੁਣੀ ਹੋਊਗੀ ਕਿ ਜਿਹੜੇ ਬੱਚਿਆਂ ਨੂੰ ਨਾ ਘਰੋਂ ਚੰਡਿਆ ਜਾਵੇ, ਉਹ ਫਿਰ ਬਾਹਰੋਂ ਉਹਨਾਂ ਨੂੰ ਝੰਡ ਕਰਵਾਉਣ ਦੀ ਜ਼ਰੂਰਤ ਨਹੀਂ ਪੈਂਦੀ। ਜਿਨ੍ਹਾਂ ਦੀ ਘਰੇ ਸੇਵਾ ਹੁੰਦੀ ਹੋਵੇ, ਉਹਨਾਂ ਨੂੰ ਬਾਹਰੋਂ ਸੇਵਾ ਕਰਵਾਉਣ ਦੀ ਜ਼ਰੂਰਤ ਨਹੀਂ ਪੈਂਦੀ। ਇੱਥੇ ਸੇਵਾ ਦਾ ਭਾਵ ਮੇਰਾ ਇਹ ਆ ਵੀ ਜਰਾ ਸਖਤਾਈ ਕੀਤੀ ਹੋਵੇ ਜੇ ਬੱਚਿਆਂ ਦੇ ਉੱਪਰ। ਪਰ ਅੱਜ ਇੱਥੇ ਹਾਲਾਤ ਇੱਦਾਂ ਦੇ ਆ, ਅੱਜ ਤੇ ਜੇ ਕੋਈ ਆਂਢ ਗੁਆਂਢ ਤੋਂ ਲੈ ਕੇ ਰਿਸ਼ਤੇਦਾਰ ਵੀ ਜੇ ਕੋਈ ਆਖੇ ਨਾ ਕਿ ਭਾਈ ਇੱਥੇ ਤੁਹਾਡੇ ਬੱਚੇ ਦੀ ਗਲਤੀ ਹੈ, ਤੇ ਮਾਂ ਬਾਪ ਪਤਾ ਕੀ ਕਹਿੰਦੇ ਅੱਗੋਂ ਬੱਚੇ ਨੂੰ? ਕਹਿਣਾ ਤੇ ਇਹ ਚਾਹੀਦਾ ਹੁੰਦਾ ਕਿ ਬੇਟਾ ਤੁਹਾਡੀ ਗਲਤੀ ਹੈ, ਬੇਟੀ ਤੁਹਾਡੀ ਗਲਤੀ ਹੈ, ਤੁਸੀਂ ਅੰਕਲ ਨੂੰ ਸੌਰੀ ਕਹੋ ਜਾਂ ਤੁਸੀਂ ਆਪਣੇ ਵੱਡੇ ਭਰਾ ਨੂੰ ਸੌਰੀ ਕਹੋ, ਜੇ ਕਿਸੇ ਨੇ ਕੋਈ ਕੋਈ ਗੱਲਬਾਤ ਹੋ ਜਾਵੇ। ਪਰ ਇੱਥੇ ਕੰਮ ਉਲਟ ਵਾ। ਇੱਥੇ ਮਾਂ ਬਾਪ ਉਹ ਆਪ ਹੀ ਨਹੀਂ ਉਹਨਾਂ ਨੂੰ ਖਰੇ ਸਮਝ ਆਉਂਦੀ ਹੈਗੀ, ਰੱਬ ਜਾਣੇ ਜਾਂ ਕਿਹੋ ਜਿਹੀ ਮਾਨਸਿਕਤਾ ਹੋ ਗਈ। ਉਹ ਕਹਿੰਦੇ ਲੈ ਕਾਕਾ ਤੈਨੂੰ ਇੱਦਾਂ ਕਿਹਾ, ਕੋਈ ਗੱਲ ਨਹੀਂ, ਬੁਲਾਉਣਾ ਛੱਡ ਦੇਈਂ, ਅਸੀਂ ਵੀ ਛੱਡ ਦਾਂਗੇ ਇਹਨਾਂ ਨੂੰ ਬੁਲਾਉਣਾ, ਤੁਸੀਂ ਵੀ ਤੂੰ ਵੀ ਇਹਨਾਂ ਨੂੰ ਬੁਲਾਉਣਾ ਛੱਡ ਦੇਈਂ, ਤੂੰ ਬੁਲਾਇਆ ਹੀ ਨਾ ਕਰ ਇਹਨਾਂ ਨੂੰ, ਕੋਈ ਗੱਲ ਨਹੀਂ। ਇਹਦੇ ਨਾਲ ਹੋਇਆ ਕੀ ਭਲਾ? ਇਹਦੇ ਨਾਲ ਬੱਚਿਆਂ ਨੂੰ ਸ਼ਹਿ ਮਿਲਦੀ ਆ। ਜਦੋਂ ਅਸੀਂ ਛੋਟੇ ਸੀਗੇ ਸਾਡੀ ਵਾਰੀ ਨਹੀਂ ਸੀ ਇੱਦਾਂ ਹੁੰਦਾ। ਸਾਡੀ ਵਾਰੀ ਤਾਂ ਦੂਰ ਦੁਰੇਡੇ ਦਾ ਵੀ ਕੋਈ ਜੇ ਸਾਡੀ ਖਿੱਚ ਧੂਹ ਕਰਦਾ ਸੀਗਾ ਨਾ, ਸਾਨੂੰ ਜਰਾ ਕੁ ਕੌੜੇ ਲਫ਼ਜ਼ਾਂ ਦੇ ਨਾਲ ਵੀ ਕੋਈ ਸਮਝਾਉਂਦਾ ਸੀਗਾ, ਤੇ ਘਰ ਦੇ ਕਹਿੰਦੇ ਸੀਗੇ ਚੰਗਾ ਕੀਤਾ ਤੁਸੀਂ, ਵਧੀਆ ਕੀਤਾ ਤੁਸੀਂ ਸਾਡੇ ਬੱਚੇ ਨੂੰ ਸਮਝਾਇਆ। ਤੇ ਸਾਨੂੰ ਇੱਦਾਂ ਵੀ ਕਿਹਾ ਜਾਂਦਾ ਹੁੰਦਾ ਸੀਗਾ ਕਿ ਚੱਲ ਕਹਿ ਉਹਨਾਂ ਨੂੰ ਸੌਰੀ ਕਿ ਮੇਰੀ ਗਲਤੀ ਸੀਗੀ। ਪਰ ਅੱਜ ਹਾਲਾਤ ਬਦਲ ਗਏ ਆ। ਅੱਜ ਇੱਦਾਂ ਹੈਗਾ ਕਿ ਕਾਕਾ ਤੂੰ ਬੁਲਾਉਣਾ ਛੱਡ ਦਿਆ ਕਰ, ਮਤਲਬ ਆਪਣਾ ਹੀ ਬੱਚਾ ਹੈ, ਖਰੇ ਉਹਨਾਂ ਨੂੰ ਪਤਾ ਨਹੀਂ ਕਿਹੋ ਜਿਹੀ ਮੈਂਟੈਲਿਟੀ ਹੋ ਗਈ ਹੈ। ਤੁਸੀਂ ਆਪਣੇ ਹੱਥੀਂ ਵਿਗਾੜ ਰਹੇ ਹੋ ਆਪਣੇ ਬੱਚਿਆਂ ਨੂੰ, ਮੈਨੂੰ ਤਾਂ ਇਹ ਲੱਗਦਾ ਹੈਗਾ। ਔਰ ਹੈ ਵੀ ਇੱਦਾਂ ਹੀ ਆ, ਬੱਚੇ ਨੂੰ ਸ਼ਹਿ ਮਿਲਦੀ ਆ। ਹੁਣ ਜੇ ਬੱਚਿਆਂ ਨੂੰ ਪਤਾ ਹੋਵੇ ਕਿ ਘਰਦਿਆਂ ਨੇ ਵੀ ਨਾਲ ਪੂਰੀ ਰੱਜ ਕੇ ਖੁੰਬ ਟਪਾਈ ਕੀਤੀ ਹੈ, ਵੀ ਬਾਹਰਲਿਆਂ ਨੇ ਵੀ ਆਖਿਆ ਵੀ ਤੇਰੀ ਗਲਤੀ ਹੈ, ਫਿਰ ਬੱਚਾ ਸੁਧਰਨ ਵਾਲੇ ਪਾਸੇ ਨੂੰ ਤੁਰ ਸਕਦਾ। ਪਹਿਲਾਂ ਪਹਿਲਾਂ ਬੱਚੇ ਨੂੰ ਗੁੱਸਾ ਲੱਗੂਗਾ, ਪਰ ਬਾਅਦ ਚ ਕਲਾਵੇ 'ਚ ਲੈ ਕੇ ਸਮਝਾਓ, ਸੋ ਸਾਰਾ ਕੁਝ ਠੀਕ ਹੋ ਸਕਦਾ ਹੁੰਦਾ ਹੈਗਾ। ਤੋ ਉਹ ਜਿਹੜੇ ਬੱਚੇ ਨਾ ਇੱਦਾਂ ਕਰਕੇ ਕੁਰਾਹੇ ਪੈ ਜਾਂਦੇ ਹੈਗੇ ਹੌਲੀ ਹੌਲੀ, ਫਿਰ ਉਹਨਾਂ ਦੇ ਵਾਸਤੇ ਨਾ ਬੜੀ ਜ਼ਰੂਰੀ ਗੱਲਬਾਤ ਆ ਜਿਹੜੀ ਮੈਂ ਕਰਨ ਵਾਸਤੇ ਤੁਹਾਡੇ ਰੂਬਰੂ ਹੋਇਆ। ਹੁਣ ਉਹਨਾਂ ਨੂੰ ਉਹਨਾਂ ਵਿੱਚੋਂ ਕਈਆਂ ਨੂੰ ਇਹ ਲੱਗਦਾ ਹੋਊਗਾ ਵੀ ਚਲੋ ਕੋਈ ਗੱਲ ਨਹੀਂ, ਜੇ ਕੋਈ ਕਿਸੇ ਨੂੰ ਧਮਕੀ ਦਿੰਦਾ ਹੈਗਾ, ਇੱਕ ਵਾਰ, ਦੋ ਵਾਰ, ਤਿੰਨ ਵਾਰ ਸਮਝਾਉਣ ਤੋਂ ਬਾਅਦ ਵੀ ਜੇ ਅਗਲਾ ਨਹੀਂ ਹਟਦਾ ਜਾਂ ਆਪਾਂ ਵੀ ਨਹੀਂ ਹਟਦੇ, ਤਾਂ ਕੋਈ ਗੱਲ ਨਹੀਂ, ਪੁਲਿਸ ਦੇ ਕੋਲੋਂ ਸੁਰੱਖਿਆ ਦੀ ਮੰਗ ਕਰੋ, ਪੁਲਿਸ ਸਾਨੂੰ ਸੁਰੱਖਿਆ ਦੇ ਦਊਗੀ। ਉਸ ਤੋਂ ਬਾਅਦ ਫਿਰ ਪੁਲਿਸ ਦੀ ਸੁਰੱਖਿਆ ਹੇਠ ਫਿਰ ਜਿੱਦਾਂ ਮਰਜ਼ੀ ਆਪਾਂ ਜੋ ਮਰਜ਼ੀ ਕਰੀ ਚਲੇ ਜਾਈਏ। ਜੇ ਸਾਨੂੰ ਫਿਰ ਵੀ ਧਮਕੀ ਮਿਲਦੀ ਹੈ, ਸੁਰੱਖਿਆ ਦੀ ਮੰਗ ਫੇਰ ਕਰੋ, ਫਿਰ ਤੁਹਾਡੀ ਸੁਰੱਖਿਆ 'ਚ ਵਾਧਾ ਹੋ ਜਾਊਗਾ। ਜਿੱਦਾਂ ਦੀਪਿਕਾ ਲੂਥਰਾ ਦੇ ਨਾਲ ਹੋਇਆ, ਪਹਿਲਾਂ ਦੋ ਬਾਡੀਗਾਰਡ ਮਿਲ ਗਏ, ਦੋ ਗਨਮੈਨ, ਉਸ ਤੋਂ ਬਾਅਦ ਹੁਣ ਫਿਰ ਚਾਰ ਕੁ ਹੋਰ ਵਧਾਤੇ ਆ, ਛੇ ਕਰ ਦਿੱਤੇ ਹੋਣਗੇ ਹੁਣ। ਅੱਛਾ, ਫਿਰ ਗਲੀ ਦੇ ਵਿੱਚ ਪੂਰੀ ਬੈਰੀਕੇਡਿੰਗ ਕਰ ਦਿੱਤੀ ਗਈ ਹੈਗੀ ਆ। ਸੋ ਆਹ ਸਾਰਾ ਕੁਝ ਕਰ ਦਿੱਤਾ ਗਿਆ। ਹੁਣ ਦੀਪਿਕਾ ਲੂਥਰਾ ਨੂੰ ਆਉਂਦੇ ਦਿਨਾਂ ਵਿੱਚ ਪਤਾ ਲੱਗ ਜਾਣਾ ਹੈਗਾ ਵੀ ਆਹ ਜਿਹੜੀ ਚੀਜ਼ ਉਹਦੇ ਨਾਲ ਹੋਈ ਹੈ, ਵੀ ਇਹਦਾ ਉਹਨੂੰ ਕਿੰਨਾ ਕੁ ਫਾਇਦਾ ਹੋਇਆ। ਪਹਿਲਾਂ ਪਹਿਲਾਂ ਤਾਂ ਲੱਗਦਾ ਕਿ ਬਹੁਤ ਨਜ਼ਾਰਾ ਜਿਹਾ ਆ ਗਿਆ ਜੀ, ਸੁਰੱਖਿਆ ਕਰਮੀ ਮੇਰੇ ਅੱਗੇ ਪਿੱਛੇ ਹੈਗੇ ਆ। ਹੁਣ ਲੋਕ ਮਜ਼ਾਕ ਵੀ ਉਡਾ ਰਹੇ ਆ social media ਦੇ ਉੱਪਰ, ਲੋਕ ਐਵੇਂ ਦੀਆਂ ਗੱਲਾਂ ਵੀ ਕਰ ਰਹੇ ਆ ਵੀ ਜਿਹੜੇ ਲੋਕ ਅਸ਼ਲੀਲਤਾ ਫੈਲਾ ਰਹੇ ਆ, ਸਰਕਾਰ ਉਹਨਾਂ ਨੂੰ ਸੁਰੱਖਿਆ ਮੁਹੱਈਆ ਕਰਵਾ ਰਹੀ ਹੈ, ਔਰ ਜਿਹੜੇ ਲੋਕ ਅਸ਼ਲੀਲਤਾ ਨੂੰ ਰੋਕਣ ਦੇ ਲਈ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਯਤਨਸ਼ੀਲ ਹੈ, ਉਹਨਾਂ ਦੇ ਉੱਪਰ ਮੁਕੱਦਮੇ ਦਰਜ ਕੀਤੇ ਜਾ ਰਹੇ ਆ।
social media ਜਾ ਕੇ ਖੰਗਾਲ ਕੇ ਵੇਖੋ, ਲੋਕ ਇਵੇਂ ਦੀਆਂ ਗੱਲਾਂ ਲਿਖ ਰਹੇ ਆ, ਇੱਦਾਂ ਦੀਆਂ ਗੱਲਾਂ ਬੋਲ ਬੋਲ ਕੇ ਕਰ ਵੀ ਰਹੇ ਆ। ਤਾਂ ਹੁਣ ਉਸ ਤੋਂ ਬਾਅਦ ਫਿਰ ਦੀਪਿਕਾ ਨੂੰ ਇੱਕ ਹੋਰ ਧਮਕੀ ਆਉਂਦੀ ਹੈ ਈਮੇਲ ਦੇ ਰਾਹੀਂ। ਹੁਣ ਜਿਸ ਨੌਜਵਾਨ ਨੇ ਈਮੇਲ ਦੇ ਰਾਹੀਂ ਧਮਕੀ ਦਿੱਤੀ ਆ, ਪੁਲਿਸ ਦਾ ਦਾਅਵਾ ਹੈਗਾ, ਖਬਰਾਂ ਇੱਦਾਂ ਦੀਆਂ ਵਾਇਰਲ ਹੋ ਰਹੀਆਂ ਨੇ ਕਿ ਰਮਨਦੀਪ ਸਿੰਘ ਨਾਂ ਦਾ ਉਹ ਨੌਜਵਾਨ ਜਿਹਨੂੰ ਕਿ ਪਟਿਆਲੇ ਤੋਂ ਗ੍ਰਿਫਤਾਰ ਕਰ ਲਿਆ ਗਿਆ ਹੈਗਾ। ਜੋ ਗੱਲਾਂ ਸਾਹਮਣੇ ਆ ਰਹੀਆਂ ਨੇ ਉਹਨਾਂ ਗੱਲਾਂ ਦੇ ਮੁਤਾਬਕ, ਖਬਰਾਂ ਦੇ ਮੁਤਾਬਕ ਇਹ ਹੈ ਕਿ ਰਮਨਦੀਪ ਸਿੰਘ ਨੇ ਆਖਿਆ ਕਿ ਜਿੱਦਾਂ ਹੋਰ social media ਦੇ ਉੱਪਰ ਲੋਕ ਧਮਕਾ ਰਹੇ ਸੀਗੇ, ਜੋ ਖਬਰਾਂ ਦੇ ਮੁਤਾਬਕ ਉਹ ਮੈਂ ਗੱਲ ਕਰ ਰਿਹਾ, ਇੱਦਾਂ ਹੀ ਕਹਿੰਦਾ ਮੈਂ ਵੀ ਉਹਨੂੰ ਇੱਦਾਂ ਧਮਕੀ ਜਿਹੀ ਦੇ ਦਿੱਤੀ ਆ ਈਮੇਲ ਦੇ ਰਾਹੀਂ। ਸੋ ਇੱਦਾਂ ਦੀਆਂ ਖਬਰਾਂ ਨਸ਼ਰ ਹੋ ਰਹੀਆਂ ਨੇ। ਪੁਲਿਸ ਨੇ ਅਰੈਸਟ ਕਰ ਲਿਆ ਹੈਗਾ, ਮਾਮਲਾ ਦਰਜ, ਉਸ ਤੋਂ ਬਾਅਦ ਫਿਰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ, ਅਗਲੇਰੀ ਕਾਰਵਾਈ ਹੋਊਗੀ। ਸੋ ਜਦੋਂ ਆਹ ਗੱਲਾਂ ਹੁੰਦੀਆਂ ਨੇ ਤਾਂ ਇੱਥੇ ਫਿਰ ਗੱਲ ਕਈ ਵਾਰੀ ਇਹ ਹੁੰਦੀ ਆ ਵੀ ਹੁਣ ਦੀਪਿਕਾ ਲੂਥਰਾ ਜਾਂ ਇੱਦਾਂ ਦੀਆਂ ਹੋਰ, ਕਿ ਉਹਨਾਂ ਨੂੰ ਵੀ ਸ਼ਹਿ ਨਾ ਮਿਲਦੀ ਹੋਊਗੀ, ਕਿ ਉਹਨਾਂ ਨੂੰ ਇਹ ਨਾ ਲੱਗਦਾ ਹੋਊਗਾ ਕਿ ਹਾਂ ਠੀਕ ਆ, ਬਹੁਤ ਵਧੀਆ ਗੱਲ ਆ, ਜਿਹੜੇ ਸਾਨੂੰ ਰੋਕਦੇ ਟੋਕਦੇ ਆ, ਜਿਹੜੇ ਸਾਨੂੰ ਚਾਹੇ ਤਿੰਨ ਤਿੰਨ ਵਾਰ ਪਿਆਰ ਦੇ ਨਾਲ, ਚਾਹੇ ਉਹ ਤੋਂ ਬਾਅਦ ਸਖਤੀ ਦੇ ਨਾਲ ਸਾਨੂੰ ਸਮਝਾਉਂਦੇ ਆ, ਵੀ ਉਹਨਾਂ ਨੂੰ ਪੁਲਿਸ ਨੇ ਨੱਥ ਪਾ ਲਈ ਆ, ਸਰਕਾਰ ਨੇ ਉਹਨਾਂ ਨੂੰ ਨੱਥ ਪਾ ਲਈ ਆ ਅਤੇ ਸਾਨੂੰ ਸੁਰੱਖਿਆ ਮੁਹੱਈਆ ਕਰਾਤੀ ਆ, ਕੀ ਉਹਨਾਂ ਨੂੰ ਇੱਦਾਂ ਸ਼ਹਿ ਨਾ ਮਿਲਦੀ ਹੋਊਗੀ? ਹਾਲਾਂਕਿ ਮੈਂ ਇਹ ਗੱਲ ਕਹਿਣਾ ਹੈਗਾ, ਮੈਂ ਥੋੜ੍ਹੀ ਜਿਹੀ ਕਾਨੂੰਨ ਦੀ ਗੱਲਬਾਤ ਵੀ ਕਰੂੰਗਾ। ਕੱਲ੍ਹ ਨਾ ਕਿਸੇ ਸੱਜਣ ਨੇ, ਮੈਂ ਕੋਈ ਗੱਲ ਕੀਤੀ ਸੀਗੀ ਪਰਸੋਂ ਤੇ ਕਮੈਂਟ ਕੀਤੇ ਥੱਲੇ, ਕਹਿੰਦੇ ਕਿ ਭਾਰਤ ਦੇ ਸੰਵਿਧਾਨ ਦੇ ਵਿੱਚ ਇੱਦਾਂ ਦਾ ਕੁਝ ਵੀ ਨਹੀਂ ਹੈਗਾ ਕਿ ਤੁਸੀਂ ਅਸ਼ਲੀਲ ਸਮੱਗਰੀ social media ਦੇ ਉੱਪਰ ਵਾਇਰਲ ਕਰਦੇ ਜੋ ਅਤੇ ਕਿਸੇ ਤਰ੍ਹਾਂ ਦਾ ਉਹਦੇ ਸੰਬੰਧ 'ਚ ਕੋਈ ਕਾਨੂੰਨ ਨਹੀਂ ਹੈਗਾ ਤੇ ਉਹ ਕਰਨ ਬਾਰੇ ਜਾਂ ਨਾ ਕਰਨ ਦੇ ਬਾਰੇ, ਅਪਲੋਡ ਕਰਨ ਬਾਰੇ ਜਾਂ ਨਾ ਕਰਨ ਬਾਰੇ ਕੁਛ ਨਹੀਂ ਲਿਖਿਆ ਹੋਇਆ। ਜਦੋਂ ਕਿ ਇੱਦਾਂ ਦੀ ਗੱਲ ਕੋਈ ਨਹੀਂ ਹੈਗੀ, ਉੱਥੇ ਕੁਝ ਨਾ ਕੁਝ ਲਿਖਿਆ ਹੋਇਆ, ਉਹ ਮੈਂ ਤੁਹਾਡੇ ਨਾਲ ਉਹ ਵੀ ਗੱਲ ਸਾਂਝੀ ਕਰੂੰਗਾ। ਔਰ ਜੇ ਇਹਨਾਂ ਨੂੰ ਸ਼ਹਿ ਮਿਲਦੀ ਹੈ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਤੁਸੀਂ ਮਤ ਸ਼ਹਿ ਲਓ, ਜਿਹਨੂੰ ਸੁਰੱਖਿਆ ਮਿਲੀ ਆ ਨਾ ਉਹਨੂੰ ਪੁੱਛਿਆ ਜਾਣੀਏ, ਆਉਂਦੇ ਦਿਨਾਂ ਦੇ ਵਿੱਚ ਪਤਾ ਲੱਗ ਜਾਣਾ ਹੈਗਾ। ਅਤੇ ਕਈ ਬੰਦੇ ਤੁਹਾਨੂੰ ਇੱਦਾਂ ਦੇ ਵੀ ਮਿਲਣਗੇ ਜਿਹੜੇ ਕਹਿੰਦੇ ਭਰਾਵਾ ਸਾਡੇ ਤੋਂ ਸੁਰੱਖਿਆ ਵਾਪਸ ਲੈ ਲਓ, ਬੜਾ ਔਖਾ ਹੁੰਦਾ ਹੁੰਦਾ। ਖੈਰ ਚਲੋ ਜੋ ਵੀ ਹੈ, ਨਾਲ ਨਾਲ ਇੱਦਾਂ ਦੀਆਂ ਗੱਲਾਂ ਬਾਤਾਂ ਵੀ ਹੋ ਰਹੀਆਂ ਨੇ ਕਿ ਹੁਣ ਪੁਲਿਸ ਕਰਮੀ ਨਿਗਰਾਨੀ ਕਰਿਆ ਕਰਨਗੇ ਔਰ ਇਹ ਉੱਥੇ ਮਤਲਬ ਹੋਰ ਹੀ ਤਰ੍ਹਾਂ ਦਾ ਡਾਂਸ ਡੂੰਸ ਜਿਹਾ ਕਰ ਕਰਕੇ ਤੇ ਰੀਲਾਂ ਬਣਾਇਆ ਕਰਨਗੀਆਂ ਵੀ ਇੱਦਾਂ ਦਾ ਕੰਮ ਹੋਇਆ ਕਰੂੰਗਾ। ਬੜੀ ਤਰ੍ਹਾਂ ਦੀ ਚਰਚਾ ਹੋ ਰਹੀ ਹੈ। ਤੋ ਬਹੁਤ ਸਾਰੇ ਜਿਹੜੇ ਬੱਚੇ ਹੈਗੇ ਆ, ਕਿਤੇ ਉਹ ਇਹ ਨਾ ਪ੍ਰਭਾਵ ਕਬੂਲ ਕਰ ਲੈਣ, ਇਸ ਗੱਲ ਦਾ ਪ੍ਰਭਾਵ ਇਹ ਨਾ ਲੈ ਲੈਣ ਕਿ ਲੈ ਵੀ ਜੋ ਮਰਜ਼ੀ ਕਰੀ ਚੱਲੋ, ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਹੈ। ਉਹਨਾਂ ਦਾ ਭੁਲੇਖਾ ਦੂਰ ਕਰਨ ਦੇ ਲਈ ਥੋੜ੍ਹਾ ਜਿਹਾ ਦੱਸ ਦਿੰਦਾ ਮੈਂ ਵੀ ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਜੋ ਤੁਹਾਨੂੰ ਨਜ਼ਰ ਆਉਣ ਡਿਆ ਆ ਵੀ ਉਹੀ ਸੱਚ ਹੋਵੇ। ਤੁਹਾਨੂੰ ਜਿਹੜੀਆਂ ਚੀਜ਼ਾਂ ਨਜ਼ਰ ਨਹੀਂ ਆਉਂਦੀਆਂ ਨਾ, ਉਹ ਵੀ ਇੱਕ ਸੱਚ ਹੁੰਦਾ ਆ। ਹੁਣ ਇੱਥੇ ਇਹ ਤਾਂ ਹੈ ਨਹੀਂ ਹੈ ਕਿ ਪੁਲਿਸ ਨੇ ਉਹਨਾਂ ਨੂੰ ਨਾ ਕਿਹਾ ਹੋਊਗਾ, ਉਹਨੂੰ ਕੋਈ ਹਦਾਇਤਾਂ ਜਾਰੀ ਨਾ ਕੀਤੀਆਂ ਹੋਣਗੀਆਂ, ਇੱਦਾਂ ਦੀ ਗੱਲ। ਹਾਲਾਂਕਿ ਕਿਧਰੇ ਮੈਨੂੰ ਕੋਈ ਇੱਦਾਂ ਦੀ ਚੀਜ਼ ਲੱਭੀ ਨਹੀਂ ਹੈਗੀ ਕਿ ਪੁਲਿਸ ਨੇ ਉਹਨੂੰ ਹਦਾਇਤਾਂ ਜਾਰੀ ਕੀਤੀਆਂ ਹੋਣ ਕੋਈ ਲਿਖਤੀ ਰੂਪ ਦੇ ਵਿੱਚ ਜਾਂ ਇੱਦਾਂ ਅਧਿਕਾਰਤ ਤੌਰ ਦੇ ਉੱਪਰ, ਇੱਦਾਂ ਦੀ ਗੱਲ ਕੋਈ ਮੈਨੂੰ ਲੱਭੀ ਨਹੀਂ ਹੈਗੀ। ਵੈਸੇ ਉਹਦਾ ਗੱਲ ਕਰਦੇ ਹਾਂ, ਮੈਨੂੰ ਨਹੀਂ ਲੱਗਦਾ ਹੈਗਾ ਕਿ ਇੱਦਾਂ ਹੋ ਸਕਦਾ, ਕਿਉਂਕਿ ਜਦੋਂ ਮੈਂ ਉਹਦਾ ਇੰਸਟਾਗ੍ਰਾਮ ਖਾਤਾ ਲੱਭਣ ਦੀ ਕੋਸ਼ਿਸ਼ ਕੀਤੀ ਹੈ, ਮੈਨੂੰ ਉੱਥੇ ਲੱਭਾ ਨਹੀਂ ਹੈਗਾ।
ਅੰਦਰ ਖਾਤੇ ਕਈ ਵਾਰੀ ਬਹੁਤ ਕੁਝ ਚੱਲਣ ਡਿਆ ਹੁੰਦਾ ਹੈਗਾ। ਹੁਣ ਭਾਰਤ ਦੇ ਕਾਨੂੰਨ ਦੇ ਮੁਤਾਬਕ ਅਸ਼ਲੀਲ ਜਾਂ ਇਤਰਾਜ਼ਯੋਗ ਸਮੱਗਰੀ, ਕੰਟੈਂਟ ਜਿਹਨੂੰ ਕਹਿੰਦੇ ਆਪਾਂ, ਅਪਲੋਡ ਕਰਨ ਵਾਲਿਆਂ ਦੀ ਸਪਸ਼ਟ ਕਾਨੂੰਨੀ ਪ੍ਰਬੰਧ ਅਤੇ ਸਜ਼ਾਵਾਂ ਹਨ, ਨਾ ਕਿ ਸਿਰਫ ਹਦਾਇਤਾਂ। ਵੀ ਕੇਵਲ ਹਦਾਇਤਾਂ ਹੀ ਨਹੀਂ ਹੈਗੀਆਂ ਭਾਰਤ ਦੇ ਕਾਨੂੰਨ ਦੇ ਮੁਤਾਬਕ, ਜਿੱਥੇ ਆਪਾਂ ਰਹਿੰਦੇ ਹਾਂ, ਜਿਹੜੇ ਮੁਲਕ ਦੇ ਵਿੱਚ, ਉੱਥੋਂ ਦੀ ਗੱਲ ਕਰ ਲੈਂਦੇ ਹਾਂ, ਉੱਥੇ ਸਪਸ਼ਟ ਸਜ਼ਾਵਾਂ ਵੀ ਹੈਗੀਆਂ ਆ ਤੇ ਕਾਨੂੰਨੀ ਪ੍ਰਬੰਧ ਪੂਰਾ ਹੈਗਾ, ਕੇਵਲ ਹਦਾਇਤਾਂ ਨਹੀਂ ਹੈਗੀਆਂ। ਸੋ ਇਹ ਮਾਮਲੇ ਮੁੱਖ ਤੌਰ ਤੇ ਭਾਰਤੀ ਸੰਗਠਨ ਸੰਹਿਤਾ ਬੀ ਐਨ ਐਸ ਵੀਹ ਸੌ ਤੇਈ ਅਤੇ Information Technology Act, I T Act ਜਿਹਨੂੰ ਕਹਿੰਦੇ ਆ, ਦੋ ਹਜ਼ਾਰ ਦੇ ਅਧੀਨ ਆਉਂਦੇ ਆ। ਇਸ ਸੰਬੰਧੀ ਮੁੱਖ ਜਾਣਕਾਰੀ ਜਿਹੜੀ ਆ ਉਹ ਇਹ ਆ ਕਿ ਕਾਨੂੰਨੀ ਪ੍ਰਬੰਧ ਬੀ ਐਸ ਐਨ ਵੀਹ ਸੌ ਤੇਈ ਸੈਕਸ਼ਨ ਦੋ ਸੌ ਚੁਰਾਨਵੇਂ ਦਾ ਭਾਵ ਹੈਗਾ ਕਿ ਜਨਤਕ ਥਾਂ ਦੇ ਉੱਪਰ ਅਸ਼ਲੀਲ ਕੰਮ, ਜਿਵੇਂ ਕਿ ਅਸ਼ਲੀਲ ਸਮੱਗਰੀ ਜਾਂ ਵਿਵਹਾਰ ਕਰਨਾ ਅਪਰਾਧ ਹੈ। ਇਹਦੇ ਵਿੱਚ ਤਿੰਨ ਮਹੀਨੇ ਤੱਕ ਦੀ ਕੈਦ ਤੇ ਜਾਂ ਜੁਰਮਾਨਾ ਤੇ ਜਾਂ ਫਿਰ ਦੋਨੇ ਸਜ਼ਾਵਾਂ, ਭਾਵ ਕਿ ਕੈਦ ਵੀ ਅਤੇ ਜੁਰਮਾਨਾ ਵੀ ਸ਼ਾਮਲ ਆ। ਬੀ ਐਨ ਐਸ ਵੀਹ ਸੌ ਤੇਈ ਸੈਕਸ਼ਨ ਦੋ ਸੌ ਪਚਾਨਵੇਂ ਅਤੇ ਦੋ ਸੌ ਛਿਆਨਵੇਂ, ਭਾਵ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀ ਸਮੱਗਰੀ ਸ਼ਾਮਲ ਹੋ ਸਕਦੀ ਹੈ, ਜਿਹਦੇ ਵਿੱਚ ਦੋ ਤੋਂ ਤਿੰਨ ਵਰ੍ਹਿਆਂ ਦੀ ਕੈਦ ਅਤੇ ਜੁਰਮਾਨੇ ਦਾ ਪ੍ਰਬੰਧ ਹੈ। ਆਹ ਜਦੋਂ ਮੈਂ ਗੱਲਾਂ ਬੋਲਣ ਡਿਆ ਹੈਗਾ ਤੇ ਕਈ ਸੱਜਣ ਇੱਦਾਂ ਸੋਚਦੇ ਹੋਣੇ ਆ, ਉਹ ਸੱਜਣਾ ਕਿਹੋ ਜਿਹੀਆਂ ਗੱਲਾਂ ਕਰਨ ਡਿਆ, ਉਹ ਇਹ ਕਾਨੂੰਨ ਕਨਾਨ ਤਾਂ ਸਭ ਉੱਥੇ ਕਿਤਾਬਾਂ 'ਚ ਲਿਖੇ ਹੀ ਰਹਿ ਜਾਂਦੇ ਹੈਗੇ ਆ, ਵੀ ਇਹਦਾ ਇਹ ਇੰਪਲੀਮੈਂਟ ਨਹੀਂ ਕੀਤੇ ਜਾਂਦੇ ਹੈਗੇ। ਉਹ ਇਹ ਗੱਲ ਕਹਿ ਸਕਦੇ ਆ। ਭਰਾਵੋ, ਮੈਨੂੰ ਵੀ ਪਤਾ ਹੈਗਾ, ਮੈਂ ਵੀ ਇਸ ਗੱਲ ਨੂੰ ਕਾਫੀ ਹੱਦ ਤੱਕ ਦੇਖਦਾ ਔਰ ਇਸ ਸੰਬੰਧ 'ਚ ਆਪਾਂ ਗੱਲ ਕਰਦੇ ਵੀ ਰਹਿੰਦੇ ਹੈਗੇ ਆ ਕਿ ਸਰਕਾਰਾਂ ਨੇ ਜੇ ਇਹਨਾਂ ਕਾਨੂੰਨਾਂ ਦਾ, ਪ੍ਰਸ਼ਾਸਨ ਨੇ ਇਹਨਾਂ ਕਾਨੂੰਨਾਂ ਦੇ ਉੱਪਰ ਜੇ ਪਹਿਲਾਂ ਤੋਂ ਹੀ ਇਹਨਾਂ ਨੂੰ ਇੰਪਲੀਮੈਂਟ ਕੀਤਾ ਹੁੰਦਾ ਤਾਂ ਦੀਪਿਕਾ ਲੂਥਰਾ, ਦੀਪਿਕਾ ਲੂਥਰਾ ਕੀ, ਦੀਪਿਕਾ ਤੋਂ ਪਹਿਲਾਂ ਆ kanchan kumari ਜਿਹੜੀ ਆ, ਜਿਹਦੀ ਮੌਤ ਹੋ ਚੁੱਕੀ ਆ, ਜਿਹੜੀ ਹੁਣ ਜਹਾਨ ਦੇ ਉੱਤੇ ਨਹੀਂ ਰਹੀ, ਤੇ ਜੇ ਇਹਨਾਂ ਕਾਨੂੰਨਾਂ ਦੀ ਵਰਤੋਂ ਪਹਿਲਾਂ ਹੀ ਕਰ ਦਿੱਤੀ ਗਈ ਹੁੰਦੀ, ਉਹਨਾਂ ਦੇ ਉੱਪਰ ਮੁਕੱਦਮੇ ਦਰਜ ਕੀਤੇ ਗਏ ਹੁੰਦੇ ਉਹਨਾਂ ਕੁੜੀਆਂ ਦੇ ਉੱਪਰ ਜਾਂ ਹੋਰ ਵੀ ਜਿਹੜੀਆਂ ਕਈ ਹੱਲੇ ਭੁੜਕਦੀਆਂ ਫਿਰਦੀਆਂ, ਤਾਂ ਫਿਰ ਇੱਦਾਂ ਦੀ ਨੌਬਤ ਹੀ ਨਾ ਆਉਂਦੀ। ਫਿਰ amritpal singh mehron ਨੂੰ ਸਾਹਮਣੇ ਆਉਣਾ ਹੀ ਨਾ ਪੈਂਦਾ, ਫਿਰ ਉਹ ਇਹ ਕੰਮ ਕਰਦਾ ਹੀ ਨਾ, ਔਰ ਉਹ kanchan kumari ਵੀ ਆਪਣੇ ਅੱਜ ਟੱਬਰ ਦੇ ਵਿੱਚ ਬੈਠੀ ਹੁੰਦੀ। ਅੱਗੇ ਆ ਜਾਓ ਜੀ। I T act ਦੋ ਹਜ਼ਾਰ ਸੈਕਸ਼ਨ ਸੰਤਾਲੀ, ਸੰਤਾਲੀ ਏ, ਸੰਤਾਲੀ ਬੀ, ਇਹਦੇ ਵਿੱਚ ਹੈਗਾ ਕਿ ਅਸ਼ਲੀਲ ਸਮੱਗਰੀ ਜਾਂ ਜਿਨਸੀ ਤੌਰ ਤੇ ਸਪਸ਼ਟ ਸਮੱਗਰੀ ਖਾਸ ਕਰਕੇ ਆਨਲਾਈਨ ਪ੍ਰਕਾਸ਼ਿਤ ਕਰਨਾ ਜਾਂ ਸਾਂਝੀ ਕਰਨਾ ਅਪਰਾਧ ਹੈ। ਸੈਕਸ਼ਨ ਸੰਤਾਲੀ, ਪਹਿਲੀ ਵਾਰ ਅਪਰਾਧ ਲਈ ਤਿੰਨ ਵਰ੍ਹਿਆਂ ਤੱਕ ਦੀ ਕੈਦ ਅਤੇ ਪੰਜ ਲੱਖ ਜੁਰਮਾਨਾ, ਤੇ ਦੂਜੀ ਵਾਰ ਜੇ ਸੇਮ ਅਪਰਾਧ ਫਿਰ ਤੁਸੀਂ ਇੱਦਾਂ ਹੀ ਕਰਦੇ ਜੋ ਤਾਂ ਫਿਰ ਪੰਜ ਵਰ੍ਹਿਆਂ ਦੀ ਕੈਦ ਅਤੇ ਦਸ ਲੱਖ ਰੁਪਏ ਦਾ ਜੁਰਮਾਨਾ ਆ। ਅੱਗੇ ਆ ਜਾਓ, ਸੈਕਸ਼ਨ ਸੰਤਾਲੀ ਏ, ਜਿਨਸੀ ਤੌਰ ਤੇ ਸਪਸ਼ਟ ਸਮੱਗਰੀ ਲਈ ਪੰਜ ਵਰ੍ਹਿਆਂ ਤੱਕ ਦੀ ਕੈਦ ਅਤੇ ਜੁਰਮਾਨਾ। ਸੈਕਸ਼ਨ ਸੰਤਾਲੀ ਬੀ, ਬੱਚਿਆਂ ਨਾਲ ਸੰਬੰਧਿਤ ਅਸ਼ਲੀਲ ਸਮੱਗਰੀ ਲਈ, ਬੱਚਿਆਂ ਨਾਲ ਸੰਬੰਧਿਤ ਅਸ਼ਲੀਲ ਸਮੱਗਰੀ ਦੇ ਲਈ ਸਖਤ ਸਜ਼ਾ, ਭਾਵ ਕਿ ਸੱਤ ਸਾਲ ਤੱਕ ਦੀ ਕੈਦ। ਹਦਾਇਤਾਂ ਕੀ ਹੈਗੀਆਂ ਨੇ ਭਲਾ, ਗਾਈਡਲਾਈਨਸ ਆਪਾਂ ਜਿਹਨੂੰ ਕਹਿੰਦੇ ਆ।
ਸੋ ਉਹ ਹੈਗੀਆਂ ਨੇ ਕਿ ਇੰਟਰਮੀਡੀਅਰੀ ਗਾਈਡਲਾਈਨਸ, ਭਾਵ ਕਿ I T rules ਵੀਹ ਸੌ ਇੱਕੀ, social media ਪਲੇਟਫਾਰਮਸ ਨੂੰ ਅਸ਼ਲੀਲ ਜਾਂ ਇਤਰਾਜ਼ਯੋਗ ਸਮੱਗਰੀ ਨੂੰ ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਹਟਾਉਣ ਦੀ ਜ਼ਿੰਮੇਵਾਰੀ ਹੈ। ਇਹਦੇ ਵਿੱਚ social media ਕੰਪਨੀ ਨੂੰ ਸ਼ਿਕਾਇਤ ਨਿਪਟਾਰਾ ਅਧਿਕਾਰੀ ਨਿਯੁਕਤ ਕਰਨ ਅਤੇ ਸਰਕਾਰ ਨਾਲ ਸਹਿਯੋਗ ਕਰਨ ਦੀਆਂ ਹਦਾਇਤਾਂ ਸ਼ਾਮਲ ਨੇ। ਸੁਰੱਖਿਆ ਅਤੇ ਜਾਂਚ, ਜੇ ਕੋਈ ਵਿਅਕਤੀ, ਜਿਵੇਂ ਆ ਦੀਪਿਕਾ ਲੂਥਰਾ ਹੈਗੀ ਆ ਇੱਦਾਂ, ਉਹ ਅਸ਼ਲੀਲ ਸਮੱਗਰੀ ਜਾਂ ਧਮਕੀਆਂ ਦੀ ਸ਼ਿਕਾਰ ਹੁੰਦੀ ਹੈ ਤਾਂ ਪੁਲਿਸ ਸੁਰੱਖਿਆ ਪ੍ਰਦਾਨ ਕਰ ਸਕਦੀ ਆ ਤੇ ਜਾਂਚ ਪੜਤਾਲ ਸ਼ੁਰੂ ਕਰ ਸਕਦੀ ਆ। ਸੋ ਦੀਪਿਕਾ ਦੇ ਮਾਮਲੇ ਵਿੱਚ ਪੁਲਿਸ ਨੇ ਸੁਰੱਖਿਆ ਮੁਹੱਈਆ ਕਰਵਾਈ ਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਹੈ, ਜਿੱਦਾਂ ਪਹਿਲਾਂ ਦੱਸ ਕੇ ਹਟਿਆ, ਪਰ ਉਹਨੂੰ ਖਾਸ ਹਦਾਇਤਾਂ ਜਿੱਦਾਂ ਕਿ social media ਵਰਤੋਂ ਸੀਮਤ ਕਰਨ ਦਾ ਜ਼ਿਕਰ ਨਹੀਂ ਮਿਲਿਆ ਹੈਗਾ ਇਸ ਮਾਮਲੇ ਵਿੱਚ। ਹੁਣ ਕਾਨੂੰਨ ਤੇ ਹੈਗੇ ਆ, ਮੈਂ ਭਾਰਤ ਦੇ ਕਾਨੂੰਨ ਦੀ ਗੱਲ ਕਰਕੇ ਹਟਿਆ, ਜਿੱਦਾਂ ਮੈਂ ਪਹਿਲਾਂ ਕਹਿ ਕੇ ਹਟਿਆ, ਕਈ ਸੱਜਣ ਕਹਿਣਗੇ ਕਿ ਉਹ ਭਰਾਵਾ ਕਾਹ ਤੋਂ ਪੜ੍ਹ ਪੜ੍ਹ ਕੇ ਸੁਣਾਉਣ ਡਿਆ, ਇਹ ਕਿਤਾਬਾਂ 'ਚ ਹੀ ਲਿਖੇ ਰਹਿ ਜਾਂਦੇ ਹੈਗੇ ਆ। ਇੱਥੇ ਮੈਂ ਉਹੀ ਗੱਲ ਕਰ, ਮੈਂ ਤਾਂ ਹੀ ਪੜ੍ਹ ਕੇ ਸੁਣਾਏ ਹੈਗੇ ਵੀ ਹੈਗੇ ਹੈ ਆ, ਇੱਥੇ ਲਿਖੇ ਹੋਏ ਹੈਗੇ ਆ ਕਾਨੂੰਨ, ਭਾਰਤ ਦੇ ਸੰਵਿਧਾਨ ਵਿਧੀ ਵਿਧਾਨ ਦੇ ਵਿੱਚ, ਕਾਨੂੰਨ ਦੇ ਵਿੱਚ ਸਾਰਾ ਕੁਝ ਲਿਖਿਆ ਹੈਗਾ ਆ, ਪਰ ਇੰਪਲੀਮੈਂਟ ਦੀ ਗੱਲ ਵਾ ਨਾ, ਉਹ ਗੱਲ ਕਰ ਰਿਹਾ, ਤਾਂ ਮੈਂ ਪੜ੍ਹ ਕੇ ਸੁਣਾਇਆ ਹੈਗਾ ਵੀ ਹੈਗਾ ਹੈ ਆ ਸਾਰਾ ਕੁਝ। ਇੱਥੇ ਲਿਖਿਆ ਹੈਗਾ ਵੀ ਉਹਨੂੰ ਖਾਸ ਹਦਾਇਤਾਂ ਜਿੱਦਾਂ ਕਿ social media ਵਰਤੋਂ ਕਰਨ ਸੀਮਿਤ ਕਰਨ ਦਾ ਜ਼ਿਕਰ ਨਹੀਂ ਮਿਲਿਆ ਹੈਗਾ। ਦੀਪਿਕਾ ਲੂਥਰਾ ਨੂੰ, ਭਾਵ ਕਿ ਦੀਪਿਕਾ ਲੂਥਰਾ ਨੂੰ ਸੁਰੱਖਿਆ ਤਾਂ ਮੁਹੱਈਆ ਕਰਵਾ ਦਿੱਤੀ ਗਈ ਹੈ, ਪਰ ਉਹਨੂੰ ਇਹਨਾਂ ਕੰਮਾਂ ਤੋਂ ਕੰਮਾਂ ਤੋਂ ਵਰਜਣ ਦਾ ਕਿਧਰੇ ਕੋਈ ਜ਼ਿਕਰ ਅਧਿਕਾਰਤ ਤੌਰ ਤੇ ਸਾਹਮਣੇ ਸਾਨੂੰ ਪੜ੍ਹਨ ਅਤੇ ਸੁਣਨ ਨੂੰ ਨਹੀਂ ਮਿਲਿਆ ਹੈਗਾ ਵੀ ਉਹਨੂੰ ਖਾਸ ਹਦਾਇਤਾਂ ਕੋਈ ਜਾਰੀ ਕੀਤੀਆਂ ਹੋਣ ਵੀ ਕੁੜੀਏ ਤੂੰ ਅਕਲ ਕਰ, ਅਕਲ ਨੂੰ ਹੱਥ ਮਾਰ, ਆਹ ਕਾਨੂੰਨ ਹੈਗੇ ਆ, ਉਹਨੂੰ ਆਹ ਕਾਨੂੰਨ ਪੜ੍ਹਾਏ ਗਏ ਹੋਣ, ਐਦਾਂ ਦਾ ਕਿਤੇ ਕੁਛ ਨਹੀਂ ਲਿਖਿਆ ਹੈਗਾ। ਇਹ ਮੈਂ ਪੜ੍ਹ ਕੇ ਇਸ ਕਰਕੇ ਵੀ ਸੁਣਾਉਣ ਡਿਆ ਹੈਗਾ ਵੀ ਕਈ ਵਾਰੀ ਨਾ ਇੱਦਾਂ ਹੁੰਦਾ ਹੈਗਾ ਕਿ ਚੰਗੀਆਂ ਸਰਕਾਰਾਂ ਅੱਜ ਨਹੀਂ ਤੇ ਕੱਲ੍ਹ ਕਿਧਰੇ ਆ ਜਾਣ, ਜਾਂ ਲੋਕਾਂ ਦਾ ਕਿਧਰੇ ਜ਼ੋਰ ਪੈ ਜਾਵੇ, ਜਾਂ ਮਨੁੱਖੀ ਅਧਿਕਾਰ ਸੰਗਠਨ ਤੋਂ ਇਲਾਵਾ ਹੋਰ ਵੱਖ-ਵੱਖ ਧਿਰਾਂ ਜਥੇਬੰਦੀਆਂ ਇਕੱਤਰ ਹੋ ਕੇ ਕਿਧਰੇ ਹੰਭਲਾ ਮਾਰਨ ਜਾਂ ਕੋਈ ਵਕੀਲ ਪੈਰਵਾਈ ਕਰਨ, ਤਾਂ ਮਤ ਭੂਤਰਦੇ ਰਿਹੋ। ਜਿਹੜੇ ਨੌਜਵਾਨ ਨਵੇਂ ਮੁੰਡੇ ਕੁੜੀਆਂ, ਕਈਆਂ ਲੱਗਦਾ ਹੋਊਗਾ ਕਿ ਸੁਰੱਖਿਆ ਮਿਲ ਜਾਂਦੀ ਹੁੰਦੀ ਆ, ਸੁਰੱਖਿਆ ਹੀ ਨਹੀਂ, ਐਦਾਂ ਸ਼ਿਕੰਜਾ ਵੀ ਕੱਸ ਹੋਊਗਾ। ਮੈਂ ਇਸ ਕਰਕੇ ਪੜ੍ਹ ਕੇ ਸੁਣਾਉਣ ਡਿਆ, ਇਹ ਪੈਰਵਾਈ ਕਰਨੀ ਪੈਂਦੀ ਹੁੰਦੀ ਆ। ਕਿਤਾਬਾਂ 'ਚ ਲਿਖਿਆ ਸਾਰਾ ਕੁਛ ਹੀ ਆਹ, ਮੈਨੂੰ ਵੀ ਪਤਾ ਹੈਗਾ ਇੰਪਲੀਮੈਂਟ ਨਹੀਂ ਹੁੰਦਾ ਹੈਗਾ, ਸਰਕਾਰਾਂ ਆਪ ਜਾਂ ਪ੍ਰਸ਼ਾਸਨ ਆਪ ਨਹੀਂ, ਪਰ ਜੇ ਕੋਈ ਧਿਰ ਕਰਵਾਉਣ ਦੇ ਉੱਪਰ ਆ ਜਾਵੇ ਤਾਂ ਫਿਰ ਇੱਦਾਂ ਇੱਦਾਂ ਹੋ ਜਾਂਦੀ ਹੁੰਦੀ ਆ। ਇਸ ਕਰਕੇ ਇਹ ਮੈਂ ਗੱਲ ਪੜ੍ਹ ਕੇ ਸੁਣਾ ਰਿਹਾ ਜੀ। ਸੋ ਦੀਪਿਕਾ ਲੂਥਰਾ ਦੇ ਮਾਮਲੇ ਵਿੱਚ ਦੀਪਿਕਾ ਨੂੰ ਧਮਕੀਆਂ ਮਿਲਣ ਕਰਕੇ ਪੁਲਿਸ ਨੇ ਸੁਰੱਖਿਆ ਦਿੱਤੀ ਹੈ, ਪਰ ਕੋਈ ਸਰਕਾਰੀ ਸਰੋਤ ਇਹ ਮਤਲਬ ਨਹੀਂ ਦੱਸਦੀ ਹੈਗੀ ਕਿ ਉਹਨੂੰ ਅਸ਼ਲੀਲ ਸਮੱਗਰੀ ਅਪਲੋਡ ਕਰਨ ਦੇ ਦੋਸ਼ ਵਿੱਚ ਕੋਈ ਹਦਾਇਤ ਜਾਰੀ ਕੀਤੀ ਗਈ ਹੋਵੇ, ਨਹੀਂ ਕੀਤਾ ਗਿਆ। ਇਹ ਇੱਕ ਬੜੀ ਵੱਡੀ ਤਰਾਸਦੀ ਵੀ ਹੈਗੀ ਆ ਔਰ ਇਹ ਇੱਕ ਬਹੁਤ ਜ਼ਿਆਦਾ ਮਾੜੀ ਗੱਲ ਵੀ ਹੈ। ਹੁਣ ਦੇਖੋ ਸਰਕਾਰ ਵਾ ਜਾਂ ਪੁਲਿਸ ਪ੍ਰਸ਼ਾਸਨ ਵਾ, ਉਹਨੂੰ ਪਿਆਰ ਜਿਹੇ ਦੇ ਨਾਲ ਵੱਖ, ਵੈਸੇ ਪਿਆਰ ਪਿਆਰ ਲਫ਼ਜ਼ ਮੈਂ ਬਾਰ-ਬਾਰ ਆਖੀ ਜਾਣ ਡਿਆ, ਉਹਨੇ ਵੀ ਤਾਂ ਵੱਡਾ ਭਰਾ ਬਣ ਕੇ ਹੀ ਸਮਝਾਇਆ ਹੋਊਗਾ।
ਅੱਛਾ, ਜਦੋਂ ਸਮਝਾਉਣ ਡਿਆ ਸੀਗਾ, ਤੁਸੀਂ ਇੱਕ ਗੱਲ ਨੋਟ ਕੀਤੀ ਹੋਣੀ, ਮੈਂ ਵੀਡੀਓ ਦੇਖੀ ਹੈ, ਜਦੋਂ ਸਮਝਾਉਣ ਡਿਆ ਤੇ ਦੀਪਿਕਾ ਲੂਥਰਾ ਉਹਦੇ ਨਾਲ ਗੱਲ ਕਰਦੀ, ਉਹ ਯਾਰ ਐਦਾਂ ਲਫ਼ਜ਼ ਕਰਕੇ ਬੋਲਿਆ ਉਹਨੇ ਅੰਮ੍ਰਿਤਪਾਲ ਸਿੰਘ ਨੂੰ। ਅੱਗੋਂ ਅੰਮ੍ਰਿਤਪਾਲ ਉਹ ਕਹਿੰਦਾ ਕਹਿੰਦਾ ਯਾਰ ਯਾਰ ਕਹਿ ਕੇ ਗੱਲ ਨਹੀਂ ਕਰਨੀ ਹੈਗੀ। ਫਿਰ ਉਹ ਤੋਂ ਬਾਅਦ ਓਕੇ ਕਹਿੰਦੀ ਠੀਕ ਆ। ਮਤਲਬ ਉਹਦੇ ਮੂੰਹ ਦੇ ਉੱਪਰ ਹੀ ਚੜਿਆ ਹੋਇਆ ਇੱਦਾਂ ਯਾਰ ਲਫ਼ਜ਼ ਬੋਲਣਾ ਜਾਂ ਹੋਰ ਜਿਸ ਕਿਸਮ ਦੀ ਉਹ ਭਾਸ਼ਾ ਵਰਤਦੀ ਹੈ। ਉਸ ਤੋਂ ਬਾਅਦ ਆ ਜਿਹੜੀਆਂ ਇੱਕ ਦੋ ਦਿਨ ਪਹਿਲਾਂ ਉਹਦੀਆਂ ਇੰਟਰਵਿਊਜ਼ ਹੋਈਆਂ ਨੇ, ਉਹ ਤੁਸੀਂ ਸੁਣ ਕੇ ਵੇਖ ਲਓ। ਮਤਲਬ ਐਉਂ ਲੱਗਦਾ ਕਿ ਉਸ ਬੱਚੀ ਦੀ ਪਰਵਰਿਸ਼ ਹੀ ਇਸ ਤਰੀਕੇ ਦੇ ਨਾਲ ਹੋਈ ਆ, ਉਹਨੂੰ ਸਾਰਾ ਕੁਛ ਆਹ ਨੋਰਮਲ ਜਿਹਾ ਹੀ ਲੱਗਣ ਡਿਆ ਉਹਨੂੰ। ਉਹਨੂੰ ਮਤਲਬ ਬਹੁਤਾ ਲੱਗਦਾ ਹੀ ਨਹੀਂ ਹੈਗਾ ਇੱਦਾਂ ਕਿ ਇਹ ਕੋਈ ਗਲਤ ਵਾ। ਮਤਲਬ ਉਹਨੂੰ ਇਹ ਲੱਗਦਾ ਕਿ ਜਦੋਂ ਮੈਨੂੰ ਸਖਤੀ ਦੇ ਨਾਲ ਕੁਛ ਕਿਹਾ ਗਿਆ ਹੈਗਾ, ਜਦੋਂ ਧਮਕੀਆਂ ਦਿੱਤੀਆਂ ਗਈਆਂ ਆ, ਜਦੋਂ ਇੱਕ ਕੁੜੀ ਦਾ ਮਰਡਰ ਹੋ ਗਿਆ, ਮਤਲਬ ਉਹਨੂੰ ਫੇਰ ਐਂ ਲੱਗਣ ਲੱਗਾ ਹੈਗਾ ਵੀ ਕਈਆਂ ਨੂੰ ਇਤਰਾਜ਼ ਹੋਇਆ ਇਸ ਗੱਲ ਦੇ ਉੱਪਰ, ਤਾਂ ਕਰਕੇ ਕਹਿੰਦੀ ਇੱਦਾਂ ਹੋਣ ਡਿਆ, ਤਾਂ ਕਰਕੇ ਕਹਿੰਦੀ ਮੈਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਬਦਲ ਲਿਆ, ਹੁਣ ਮੈਂ ਉੱਦਾਂ ਦਾ ਕੰਟੈਂਟ ਅਪਲੋਡ ਨਹੀਂ ਕਰਦੀ। ਮਤਲਬ ਉਹਨੂੰ ਇਹ ਲੱਗਣ ਡਿਆ ਆ ਇੱਦਾਂ ਭਈ ਕਈਆਂ ਨੂੰ ਇਤਰਾਜ਼ ਆ। ਮਤਲਬ ਉਹਨੂੰ ਇਸ ਗੱਲ ਦੀ, ਮੈਨੂੰ ਉਹਦੀਆਂ ਗੱਲਾਂ ਸੁਣ ਕੇ ਐਂ ਲੱਗਣ ਡਿਆ ਵੀ ਉਹਨੂੰ ਆਪ ਨੂੰ ਇਸ ਗੱਲ ਦੀ ਨਹੀਂ ਸਮਝ ਹੈਗੀ ਵੀ ਇਹ ਇੱਦਾਂ ਕਰਨਾ ਹੀ ਗਲਤ ਵਾ। ਹੁਣ ਇਹਦੇ ਇਹਦੇ ਲਈ ਜ਼ਿੰਮੇਵਾਰ ਕੌਣ ਆ ਭਲਾ? ਮਤਲਬ ਪਰਿਵਾਰ ਦੇ ਵਿੱਚੋਂ ਗੁੜ੍ਹਤੀ ਕਿੱਦਾਂ ਦੀ ਮਿਲੀ ਹੋਊਗੀ। ਪਰਸੋਂ ਵੀ ਗੱਲ ਕੀਤੀ ਸੀਗੀ ਮੈਂ, ਕਈ ਵਾਰ ਨਾ ਪਰਿਵਾਰਾਂ ਦਾ ਮਾਹੌਲ ਹੀ ਆਪਾਂ ਇੱਦਾਂ ਦਾ ਬਣਾ ਲਿਆ ਹੋਇਆ ਅਗਾਂਹ ਆਪਣੇ ਬੱਚੇ ਅਤੇ ਬੱਚੀਆਂ ਨੂੰ ਮਾਵਾਂ ਨੇ ਆਪ ਵੀ ਉਸੇ ਹੀ ਚਾਟੜੇ ਲਾਇਆ ਹੋਇਆ ਵੀ ਜਿਹੜਾ ਕੰਮ ਮਾਵਾਂ ਆਪ ਕਰਦੀਆਂ ਜੇ, ਉਹ ਬੱਚੀਆਂ ਨੂੰ ਵੀ ਉਹਨਾਂ ਨੇ ਉਸੇ ਚਾਟੜੇ ਲਾ ਲਿਆ। ਉਹ ਤੋਂ ਬਾਅਦ ਫਿਰ ਘਰਦਿਆਂ ਨੂੰ ਵੀ ਐਂ ਲੱਗਣ ਡਿਆ ਪਿਆ ਵੀ ਚਲੋ ਚਾਰ ਪੈਸੇ ਵਾਧੂ ਵੀ ਆਉਂਦੇ ਆ, ਪ੍ਰਮੋਸ਼ਨਾਂ ਵੀ ਕਰਨ ਜਾਂਦੀ ਹੈ। ਫਿਰ ਐਂ ਕਰਕੇ ਕਰਦਿਆਂ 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 ਫਿਰ ਉਹ ਇੱਕ ਇਹ ਚਿੱਕੜ ਵਾ ਇੱਦਾਂ ਦਾ ਇਹ, ਇਸ ਚਿੱਕੜ ਦੇ ਵਿੱਚ ਫਿਰ ਜਦੋਂ ਦਲਦਲ ਨਹੀਂ ਹੁੰਦੀ, ਜਿੱਦਾਂ ਦਲਦਲ ਦੇ ਵਿੱਚ ਧੱਸ ਜਾਓ, ਉਹਦੇ ਵਿੱਚੋਂ ਜਦੋਂ ਨਿਕਲਣ ਦਾ ਯਤਨ ਕਰਦੇ ਆ, ਫਿਰ ਉਹਦੇ ਵਿੱਚੋਂ ਨਿਕਲਿਆ ਨਹੀਂ ਜੇ ਜਾਂਦਾ। ਹੁਣ ਦੀਪਿਕਾ ਲੂਥਰਾ ਦੀਆਂ ਗੱਲਾਂ ਇਉਂ ਲੱਗਣ ਡਿਆ ਜਿੱਦਾਂ ਵੀ ਉਸ ਬੱਚੀ ਨੂੰ ਜਦੋਂ ਸਮਝੀ, ਹੁਣ ਜਿਹਨੂੰ ਚੰਗਾ ਮਾੜਾ ਆ ਕੁਛ, ਉਹ ਉਹਨੂੰ ਉਹਦੀ ਪਰਵਰਿਸ਼ ਇੱਦਾਂ ਹੋਈ, ਉਹ ਹੁਣ ਜਦੋਂ ਉਹਨੂੰ ਕੋਈ ਸਮਝਾਉਣ ਦੀ ਕੋਸ਼ਿਸ਼ ਕਰਦਾ ਵੀ ਆਹ ਇੱਕ ਪੱਖ ਚੰਗਾ ਆ, ਹੈ ਨਾ, ਵੀ ਇਹ ਚੰਗੇ ਹੋ ਕੇ ਜ਼ਿੰਦਗੀ ਬਤੀਤ ਕਰਨ ਦੇ ਵਿੱਚ ਬਹੁਤ ਇੱਕ ਆਨੰਦ ਵਾ, ਚੰਗੇ ਬਣ ਕੇ ਤੰਗੀਆਂ ਝੱਲਣ ਵਿੱਚ ਵੀ ਬਹੁਤ ਇੱਕ ਲੁਤਫ ਵਾ, ਬਹੁਤ ਇੱਕ ਆਨੰਦ ਵਾ, ਪਤਾ ਹੀ ਨਹੀਂ ਜਦੋਂ ਉਹਨੂੰ ਉਸ ਚੀਜ਼ ਦਾ, ਤਾਂ ਫਿਰ ਉਹਨੂੰ ਕੀ ਅਹਿਸਾਸ ਹੋਊਗਾ। ਸੋ ਇਹ ਇੱਕ ਬਹੁਤ ਵੱਡੀ ਤਰਾਸਦੀ ਹੈ, ਪਰਿਵਾਰਾਂ ਦੀ ਤਰਾਸਦੀ ਹੈ, ਵੱਡਿਆਂ ਦੀ ਤਰਾਸਦੀ ਹੈ। ਉਹ ਬੱਚਿਆਂ ਨੂੰ ਉਸ ਤਰੀਕੇ ਦੇ ਨਾਲ ਸਮਝਾਉਂਦੇ ਨਹੀਂ, ਉਸ ਤਰੀਕੇ ਨਾਲ ਪਰਵਰਿਸ਼ ਨਹੀਂ ਕਰਦੇ। ਉਸ ਤੋਂ ਅੱਗੇ ਸਾਡੇ ਸਮਾਜ ਦੀ ਗੱਲ ਆ ਜਾਂਦੀ ਹੈ, ਉਸ ਤੋਂ ਅੱਗੇ ਫਿਰ ਸਾਡੇ ਆ ਜਾਂਦੀ ਗੱਲ ਪੁਲਿਸ ਪ੍ਰਸ਼ਾਸਨ ਤੋਂ ਲੈ ਕੇ ਹਕੂਮਤਾਂ ਦੀ, ਸਰਕਾਰਾਂ ਦੀ, ਇਨਵਾਇਰਮੈਂਟ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ, ਵਾਤਾਵਰਨ। ਹੁਣ ਆਸੇ-ਪਾਸੇ ਵਾਤਾਵਰਨ ਹੀ ਇੰਨਾ ਜ਼ਿਆਦਾ ਗੰਧਲਾ ਹੈਗਾ ਆ। ਹੁਣ ਜਿੱਦਾਂ ਸਾਡੇ ਚੈਨਲ ਬੈਨ ਕੀਤੇ ਜਾਂਦੇ ਆ, ਸਾਡੀਆਂ ਮੋਨੇਟਾਈਜੇਸ਼ਨਸ ਬੰਦ ਕੀਤੀਆਂ ਜਾਂਦੀਆਂ ਆ, ਭਾਵ ਕਿ ਸਾਨੂੰ ਯੂਟਿਊਬ ਤੋਂ ਜਾਂ social media ਤੋਂ ਜਦੋਂ ਇਨਕਮ ਨਹੀਂ ਹੁੰਦੀ, ਸੱਟ ਵੱਜਦੀ ਆ ਨਾ ਉਸ ਵੇਲੇ, ਤਾਂ ਉਸ ਵੇਲੇ ਫਿਰ ਇਹਨਾਂ ਲੋਕਾਂ ਨੂੰ ਸਰਕਾਰਾਂ ਸਖਤੀ ਹੁੰਦੀ ਆ ਨਾ ਇਹ, ਉਸ ਵੇਲੇ ਫਿਰ ਇਹਨਾਂ ਨੂੰ ਇਹਨਾਂ ਨੂੰ ਕਿਉਂ ਨਹੀਂ ਸ਼ਿਕੰਜਾ ਕੱਸਿਆ ਜਾਂਦਾ? ਇਹਨਾਂ ਦਾ ਵੀ ਸ਼ਿਕੰਜਾ ਜੇ ਕੱਸਿਆ ਹੋਵੇ ਤਾਂ ਫਿਰ ਆਪੇ ਸਿੱਧੀਆਂ ਹੋਣ ਇਹ, ਆਪੇ ਪੁੱਠੇ ਕੰਮਾਂ ਤੋਂ ਇਹ ਹਟ ਜਾਣ। ਪਰ ਸਰਕਾਰਾਂ ਦੇ ਵੱਲੋਂ ਇੱਦਾਂ ਦਾ ਕੋਈ ਯਤਨ ਨਹੀਂ ਜਦੋਂ ਕੀਤਾ ਜਾਂਦਾ, ਇਹਦੇ ਮਾਇਨੇ ਫਿਰ ਕੀ ਕੱਢੇ ਜਾਣ? ਫਿਰ ਕਿਉਂ ਨਾ ਇਹਦੇ ਮਾਇਨੇ ਇਹ ਕੱਢੇ ਜਾਣ ਪਈ ਹਕੂਮਤਾਂ ਵੀ ਚਾਹੁੰਦੀਆਂ ਵੀ ਠੀਕ ਆ ਜੀ, ਨੌਜਵਾਨੀ ਇਹ ਲੱਚਰਤਾ ਵਾਲੇ ਪਾਸੇ ਲੱਗੀ ਰਵੇ, ਇਹੀ ਮਾਇਨੇ ਬਣਦੇ, ਫਿਰ ਤਾਂ ਹੀ ਨਹੀਂ ਰੋਕਦੇ ਹੋਣਗੇ, ਜਾਂ ਫਿਰ ਸਰਕਾਰਾਂ ਆਪ ਦੱਸ ਦੇਣ। ਹੁਣ ਇੱਥੇ ਕੋਈ ਇਹ ਵੀ ਨਹੀਂ ਗੱਲ ਹੈਗੀ ਵੀ ਰਾਈਟ ਟੂ ਸਪੀਚ ਆ, ਸਰਕਾਰਾਂ ਕਹਿਣ ਵੀ ਆਪਾਂ ਕੀ ਕਰ ਸਕਦੇ ਹਾਂ। ਇੱਥੇ ਲਿਖਿਆ ਮੈਂ ਭਾਰਤ ਦਾ ਕਾਨੂੰਨ ਉਹ ਪੜ੍ਹ ਕੇ ਸੁਣਾ ਕੇ ਹਟਿਆ ਵੀ ਇੱਦਾਂ ਨਹੀਂ ਹੈਗਾ ਇੱਥੇ ਕੋਈ ਵੀ ਰਾਈਟ ਟੂ ਸਪੀਚ ਵੀ ਜੋ ਮਰਜ਼ੀ ਬੋਲੀ ਚੱਲੋ। ਜੇ ਜੋ ਮਰਜ਼ੀ ਬੋਲੀ ਚੱਲੋ ਫਿਰ ਉਹ ਗੱਲ ਤਾਂ ਸਾਡੇ 'ਤੇ ਵੀ ਲਾਗੂ ਹੁੰਦੀ ਹੈ, ਰਾਈਟ ਟੂ ਸਪੀਚ। ਹੁਣ ਭਾ ਸਰਕਾਰਾਂ ਦੀ ਜਦੋਂ ਚੂਲ ਹਿੱਲਦੀ ਆ, ਸਰਕਾਰਾਂ ਜਿਸ ਤਖਤ ਦੇ ਉੱਪਰ ਬਹਿ ਕੇ ਰਾਜ ਕਰਦੀਆਂ ਨੇ, ਜਦੋਂ ਉਹ ਤਖਤਾ ਜਦੋਂ ਸਾਡੇ ਬੋਲਣ ਦੇ ਨਾਲ ਹਿੱਲਦਾ, ਸਾਡੇ ਚੈਨਲ 'ਤੇ ਤਾਂ ਬੈਨ ਕੀਤੇ ਜਾਂਦੇ ਆ, ਪਰ ਜੋ ਇਹਨਾਂ ਦੇ ਬੋਲਣ ਦੇ ਨਾਲ ਆਸੇ-ਪਾਸੇ ਦਾ ਮਾਹੌਲ ਗੰਧਲਾ ਹੁੰਦਾ ਆ, ਬੱਚਿਆਂ ਦੇ ਉੱਪਰ, ਪਰਿਵਾਰਾਂ ਦੇ ਉੱਪਰ ਕਿੰਨਾ ਮਾੜਾ ਅਸਰ ਪੈਂਦਾ ਆ। ਕੀ ਸਰਕਾਰਾਂ ਨੂੰ ਇਹ ਨਹੀਂ ਲੱਗਦਾ ਹੈਗਾ ਵੀ ਤੁਹਾਨੂੰ ਆਪਣੇ ਕੇਵਲ ਤਖਤੇ ਦੀ ਫਿਕਰ ਵਾ, ਆਉਣ ਵਾਲੇ ਫਿਊਚਰ ਦੀ ਫਿਕਰ ਨਹੀਂ, ਪੰਜਾਬ ਦੀ ਫਿਕਰ ਨਹੀਂ, ਤੁਹਾਨੂੰ ਸਰਬੱਤ ਦੇ ਭਲੇ ਦੀ ਕੋਈ ਫਿਕਰ ਨਹੀਂ ਹੈਗੀ ਵੀ ਲੋਕਾਂ ਦਾ ਬਣੂਗਾ ਕੀ ਆਉਂਦੇ ਸਮੇਂ ਦੇ ਵਿੱਚ? ਆ ਮੈਂ ਕਾਨੂੰਨ ਇਸ ਕਰਕੇ ਪੜ੍ਹ ਕੇ ਸੁਣਾਏ ਆ ਵੀ ਜਿਹੜੇ ਹੋਰ ਵੀ ਕਈ ਸੋਚਦੇ ਹੋਣਗੇ ਕੁਛ ਨਹੀਂ ਹੁੰਦਾ, ਸੁਰੱਖਿਆ ਮਿਲ ਜਾਂਦੀ ਹੁੰਦੀ ਆ। ਐਦਾਂ ਵੀ ਹੈਗਾ ਅਜੇ, ਪਰ ਐਦਾਂ ਵੀ ਹੈਗਾ ਦੂਏ ਪਾਸੇ ਲਿਖਿਆ ਸਾਰਾ ਕੁਛ ਹੀ ਆ। ਜਿੱਦਣ ਲਾਗੂ ਕਰਨ ਕਰਵਾਉਣ ਵਾਲੀਆਂ ਧਿਰਾਂ ਕਿਤੇ ਮਜ਼ਬੂਤੀ ਦੇ ਨਾਲ ਮੂਹਰੇ ਆ ਗਈਆਂ ਨਾ, ਉਦਣ ਫਿਰ ਆ ਸਜ਼ਾਵਾਂ ਭੁਗਤਣੀਆਂ ਪੈਣੀਆਂ, ਐਦਾਂ ਵੀ ਹੈਗਾ ਆ। ਇਸ ਕਰਕੇ ਬਾਹਲੇ ਜ਼ਿਆਦਾ ਵੀ ਅਵੇਸਲੇ ਹੋ ਕੇ ਤੇ ਲੱਚਰਪੁਣਾ ਖਿਲਾਰਦੇ ਨਾ ਰਹੋ। ਇਹ ਜਿਹੜਾ ਆਸੇ-ਪਾਸੇ ਦਾ ਇਨਵਾਇਰਮੈਂਟ ਗੰਧਲਾ ਹੁੰਦਾ ਜਾ ਰਿਹਾ, ਇਹਦੇ ਨਾਲ ਨੁਕਸਾਨ ਦੇਖੋ ਕਿੰਨਾ ਜ਼ਿਆਦਾ ਹੁੰਦਾ। ਹੁਣ ਆਸੇ-ਪਾਸੇ ਜੇ ਚੰਗਾ ਚੰਗਾ ਵਾਤਾਵਰਨ ਹੋਵੇ ਤਾਂ ਸਾਡੀ ਸਿਹਤ ਦੇ ਉੱਪਰ, ਸਾਡੀ ਮਾਨਸਿਕਤਾ ਦੇ ਉੱਪਰ ਉਹਦਾ ਖਰਾ ਖਰਾ ਅਸਰ ਹੁੰਦਾ ਨਾ। ਮੈਂ ਅੱਜ ਹੀ ਇੱਕ ਭੈਣ ਦੇ ਨਾਲ ਗੱਲਬਾਤ ਕਰਕੇ ਹਟਿਆ, ਜਿਹੜੇ ਬੱਚੇ ਜਾਂ ਬੱਚੀਆਂ ਉਹਨਾਂ ਦੀਆਂ ਸਰੀਰਕ ਜਿਹੜੀਆਂ ਆ ਇੱਛਾਵਾਂ ਉਹ ਉਮਰ ਤੋਂ ਪਹਿਲਾਂ ਹੀ ਜਿੱਦਾਂ ਕਹਿ ਲਓ ਉਹ ਬਹੁਤ ਜ਼ਿਆਦਾ ਹਾਵੀ ਹੁੰਦੀਆਂ ਨੇ। ਤਾਂ ਹੁਣ ਭਾਰਤ ਦੇ ਕਾਨੂੰਨ ਦੇ ਮੁਤਾਬਕ ਉਹ ਨਾਬਾਲਗ ਹੁੰਦੇ ਆ ਬੱਚੇ ਅਤੇ ਬੱਚੀਆਂ, ਠੀਕ ਆ। ਜਿੰਨਾ ਚਿਰ ਉਹ ਬਾਲਗ ਨਹੀਂ ਹੁੰਦੇ ਉਨਾ ਚਿਰ ਉਹਨਾਂ ਦਾ ਵਿਆਹ ਨਹੀਂ। ਤੋ ਜਦੋਂ ਨਾਬਾਲਗ ਦੇ ਨਾਲ ਕੋਈ ਕਿਸੇ ਤਰ੍ਹਾਂ ਦਾ ਕਿਸੇ ਦਾ ਕੋਈ ਰਿਲੇਸ਼ਨ ਸਾਹਮਣੇ ਆਉਂਦਾ ਹੈਗਾ, ਫਿਰ ਮੁਕੱਦਮੇ ਵੱਖਰੀ ਤਰ੍ਹਾਂ ਦੇ ਦਰਜ ਹੁੰਦੇ ਆ, ਸਾਰਾ ਕੁਝ ਹੁੰਦਾ ਨਾ ਉਸ ਵੇਲੇ। ਫਿਰ ਹੁਣ ਉਹ ਮੈਨੂੰ ਭੈਣ ਦੱਸਦੀ ਸੀਗੀ, ਕਹਿੰਦੀ ਵੀ ਇੱਕ ਬੱਚੀ, ਇੱਕ ਕੇਸ ਕਹਿੰਦੀ ਮੇਰੇ ਕੋਲ ਆਇਆ ਹੋਇਆ, ਉਹ ਸਮਾਜ ਸੇਵਕ ਆਇਆ ਭੈਣ ਸਾਡੀ, ਉਹ ਕਹਿੰਦੀ ਇੱਦਾਂ ਦਾ ਨਾ ਮੇਰੇ ਕੋਲ ਇੱਕ ਕੇਸ ਆਇਆ ਹੋਇਆ, ਬੱਚੀ ਨਾਬਾਲਗ ਵਾ, ਆਸੇ ਪਾਸੇ ਦਾ ਵਾਤਾਵਰਨ ਆਹੀ ਗੱਲ ਨੂੰ ਰੋਣ ਡਈ ਸੀਗੀ ਉਹ ਭੈਣ ਵੀ। ਕਹਿੰਦੀ ਇਹਨਾਂ ਚੀਜ਼ਾਂ ਦਾ ਇੰਨਾ ਜ਼ਿਆਦਾ ਪ੍ਰਭਾਵ ਆ ਉਸ ਬੱਚੀ ਦੇ ਉੱਪਰ ਕਿ ਉਹ ਮਤਲਬ ਜਵਾਨੀ ਤੋਂ ਪਹਿਲਾਂ ਹੀ ਜਿੱਦਾਂ ਕਹ ਲਓ ਭਈ ਜਵਾਨ ਹੋ ਗਈ ਉਹ। ਹੁਣ ਉੱਥੇ ਜਿਹੜੀਆਂ ਸਾਡੇ ਮਨ ਦੇ ਅੰਦਰ ਜੋ ਕੁਛ ਚੱਲਣ ਡਿਆ, ਸਾਡੇ ਦਿਲ ਦਿਮਾਗ ਦੇ ਵਿੱਚ ਜੋ ਚੱਲਣ ਡਿਆ, ਉਹ ਤਾਂ ਨਹੀਂ, ਤੇ ਭਾਵੇਂ ਬੰਦੇ ਨੂੰ ਜਿੱਥੇ ਮਰਜ਼ੀ ਕੈਦ ਕਰ ਦਿਓ, ਭਾਵੇਂ ਚਾਰ ਦੀਵਾਰੀ ਦੇ ਅੰਦਰ ਕੈਦ ਕਰ ਦਿਓ, ਪਰ ਅੰਦਰ ਜੋ ਚੱਲਣ ਡਿਆ ਆ ਉਹ ਤਾਂ ਚੱਲੀ ਜਾਂਦਾ ਨਾ, ਉਹਨੂੰ ਤਾਂ ਨਹੀਂ ਨਾ ਰੋਕ ਲੱਗਦੀ ਆ। ਹੁਣ ਜੇ ਉਹ ਬਾਹਰ ਹੋਵੇ ਤਾਂ ਉਹ ਕਿਸੇ ਤਰ੍ਹਾਂ ਦਾ ਕੋਈ ਕ੍ਰਾਈਮ ਕਰ ਸਕਦਾ ਜਾਂ ਕੋਈ ਕਰ ਸਕਦੀ ਹੈ। ਸੋ ਕਾਨੂੰਨ ਵਿੱਚ ਉੱਥੇ ਅੜਿੱਕਾ ਬਣਦਾ ਆ। ਹੁਣ ਉਹ ਭੈਣ ਮੈਨੂੰ ਦੱਸੇ, ਕਹਿੰਦੀ ਵੀ ਜਦੋਂ ਨਾ ਕਈ ਵਾਰੀ ਡਾਕਟਰ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਇੱਦਾਂ ਦੀਆਂ ਕੁੜੀਆਂ ਦੇ ਨਾਲ ਜਿਹੜੇ ਮਾਨਸਿਕ ਤੌਰ ਦੇ ਉੱਪਰ ਚਲੋ ਇੱਦਾਂ ਹੋ ਗਿਆ, ਜਿਨ੍ਹਾਂ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਪ੍ਰਭਾਵ ਕਬੂਲ ਲਿਆ ਉਹਨਾਂ ਨੇ ਅਤੇ ਉਹਨਾਂ ਦੇ ਉੱਪਰ ਉਹ ਚੀਜ਼ਾਂ ਹਾਵੀ ਜ਼ਿਆਦਾ ਹੋ ਗਈਆਂ, ਉਹਨਾਂ ਦੀ ਨਾ ਫਿਰ ਉਹ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ ਬੈਠ ਕੇ ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਜਾਂਦੀ ਹੈ, ਉਹਨਾਂ ਦੇ ਮਾਇੰਡ ਨੂੰ ਪੜ੍ਹ ਕੇ ਫਿਰ ਉਹਨਾਂ ਉਹਨਾਂ ਦੇ ਅੰਦਰੋਂ ਮਾਇੰਡ ਵਾਸ਼ ਕਰਕੇ ਉਹਨਾਂ ਨੂੰ ਕੁਝ ਠੀਕ ਕਰਨ ਦੇ ਯਤਨ ਕੀਤੇ ਜਾਂਦੇ ਆ। ਅਤੇ ਫਿਰ ਉਹ ਬੀਬੀ ਕਿਉਂਕਿ ਉਹ ਕਾਫੀ ਐਕਸਪਰਟ ਹੈਗੀ ਆ ਅਤੇ ਨਵੇਂ ਨਵੇਂ ਕਈ ਡਾਕਟਰ ਜਾਂ ਡਾਕਟਰਨੀਆਂ ਹੁੰਦੀਆਂ ਨੇ, ਫਿਰ ਕਈ ਵਾਰੀ ਉਹ ਉਹ ਭੈਣ ਨੂੰ ਬੁਲਾ ਲੈਂਦੇ ਆ ਕਿ ਤੂੰ ਇਹਨਾਂ ਦੇ ਨਾਲ, ਇਸ ਕੁੜੀ ਦੇ ਨਾਲ ਵਾਰਤਾਲਾਪ ਕਰ। ਫਿਰ ਉਹ ਵਾਰਤਾਲਾਪ ਕਰਦੀ ਆ। ਤਾਂ ਮੈਨੂੰ ਦੱਸੇ, ਉਹ ਮਤਲਬ ਰੋਣ ਹਾਕੀ ਹੋ ਗਈ। ਉਹ ਕਹਿੰਦੇ ਵੀਰਾ ਮੈਂ ਕੀ ਦੱਸਾਂ ਕਹਿੰਦੀ ਤੈਨੂੰ ਵੀ ਇੱਦਾਂ ਦਾ ਇੱਕ ਕੇਸ ਨਹੀਂ, ਕਿੰਨੇ ਹੀ ਕੇਸ ਇੱਦਾਂ ਦੇ ਆਉਂਦੇ ਆ ਵੀ ਕੀਤਾ ਕੀ ਜਾਵੇ, ਕੀ ਕੀਤਾ ਜਾਵੇ। ਕਾਨੂੰਨ ਦੇ ਮੁਤਾਬਕ ਉਹਦਾ ਵਿਆਹ ਨਹੀਂ ਹੱਲੇ ਹੋ ਸਕਦਾ ਅਤੇ ਉੱਦਾਂ ਆਹ ਚੀਜ਼ ਇੱਦਾਂ ਹੋ ਗਈ ਹੈ। ਇਹ ਮੈਂ ਵਾਤਾਵਰਨ ਦੀ ਗੱਲ ਕਰਦਾ, ਆਸੇ ਪਾਸੇ ਦਾ ਜੋ ਵਾਤਾਵਰਨ ਵਾ ਉਹਦਾ ਸਾਡੇ ਆਪਣੇ ਉੱਤੇ ਅਤੇ ਬੱਚਿਆਂ ਦੇ ਉੱਪਰ ਕਿੰਨਾ ਜ਼ਿਆਦਾ ਅਸਰ ਪੈਂਦਾ ਆ, ਔਰ ਉਹ ਜਿਹੜਾ ਅਸਰ ਵਾ ਉਹਦਾ ਖਮਿਆਜ਼ਾ ਵੀ ਭੁਗਤਣਾ ਪੈਂਦਾ। ਜਿੰਨੀਆਂ ਆ ਆਸੇ ਪਾਸੇ ਮਾੜੀਆਂ ਘਟਨਾਵਾਂ ਵਾਪਰਦੀਆਂ ਨੇ, ਛੋਟੀ ਛੋਟੀ ਉਮਰ ਦੇ ਬੱਚੇ ਅਤੇ ਬੱਚੀਆਂ ਇੱਕ ਦੂਜੇ ਦੀ ਹਵਸ ਦਾ ਸ਼ਿਕਾਰ ਹੁੰਦੇ ਅਤੇ ਹੁੰਦੀਆਂ ਨੇ, ਉਹ ਸਾਰਾ ਕੁਝ ਕੀ ਹੈ ਅਤੇ ਕਿਉਂ ਹੈ? ਇਸ ਸਾਰੇ ਸਵਾਲ ਦੇ ਜਵਾਬਾਂ ਨੂੰ ਲੱਭਣ ਦੀ ਜ਼ਰੂਰਤ ਵਾ। ਕਈ ਜਗ੍ਹਾ ਤੁਸੀਂ ਦੇਖੋ, ਮਤਲਬ ਭੈਣ ਭਰਾ ਇੱਕ ਦੂਜੇ ਦੀ ਕੋਈ ਸ਼ਰਮ ਹੀ ਨਹੀਂ ਰਹੀ ਹੈਗੀ। ਮਾਂ ਪੁੱਤ, ਪਿਓ ਧੀ, ਟੱਬਰ ਦੇ ਵਿੱਚ ਕੋਈ ਸ਼ਰਮ ਨਾਂ ਦੀ ਕੋਈ ਚੀਜ਼ ਹੀ ਨਹੀਂ ਬਾਕੀ ਬਚੀ, ਕੋਈ ਕਿਸੇ ਤਰ੍ਹਾਂ ਦਾ ਪਰਦਾ ਹੀ ਨਹੀਂ ਬਾਕੀ ਬਚਿਆ ਹੈਗਾ। ਇਕੱਠੇ ਹੀ ਇੱਦਾਂ ਰੀਲਾਂ ਬਣਾਈ ਜਾਣ ਡਏ ਆ, ਪੁੱਠੀਆਂ ਸਿੱਧੀਆਂ, ਜੋ ਚਿੱਤ ਆਈ ਜਾਂਦਾ ਉਹ ਕੁਛ ਬੋਲੀ ਜਾਣ ਡਏ ਜੇ। ਇੱਦਾਂ ਦੇ ਹਾਲਾਤ ਬਣ ਗਏ। ਸੋ ਆਓ ਥੋੜ੍ਹਾ ਜਿਹਾ ਆਪਾਂ ਅਕਲ ਨੂੰ ਹੱਥ ਮਾਰੀਏ। ਇਹ ਨਹੀਂ ਹੈਗਾ ਕਿ ਦੀਪਿਕਾ ਲੂਥਰਾ ਨੂੰ ਜੇ ਸਿਕਿਉਰਿਟੀ ਮਿਲ ਗਈ ਹੈ ਤੇ ਬਾਰੇ ਨਿਆਰੇ ਕੱਛਾਂ ਵਜਾਉਂਦੇ ਫਿਰੋ। ਨਾ ਨਾ ਨਾ। ਆ ਮੈਂ ਵੇਖਣ ਡਿਆ ਆ ਪਿਛਲੇ ਦਿਨਾਂ ਤੋਂ ਬਹੁਤ ਸਾਰੇ ਮੁੰਡੇ ਅਤੇ ਕੁੜੀਆਂ ਸਾਹਮਣੇ ਆਏ ਵੀ ਆ ਇੱਦਾਂ ਦੇ, ਜਿਨ੍ਹਾਂ ਨੇ ਆਣ ਕੇ ਸੌਰੀ ਫੀਲ ਕੀਤਾ। ਮੈਂ ਉਹਨਾਂ ਨੂੰ ਇੱਕ ਬੇਨਤੀ ਜ਼ਰੂਰ ਕਰਨੀ ਚਾਹੂੰਗਾ, ਡਰ ਦੀ ਵਜ੍ਹਾ ਕਰਕੇ ਨਹੀਂ। amritpal singh mehron ਕੋਈ ਭੂਤ ਨਹੀਂ ਹੈਗਾ ਵੀ ਜਿਹੜਾ ਤੁਹਾਨੂੰ ਡਰਾਊਂਗਾ। amritpal singh mehron ਵੀ ਤੁਹਾਡੇ ਵਰਗਾ ਸਾਡੇ ਵਰਗਾ ਇੱਕ ਆਮ ਨੌਜਵਾਨ ਹੀ ਆ ਉਹ। ਇਹ ਆ ਵੀ ਉਹਦੇ ਅੰਦਰ ਜਰਾ ਕੁਛ ਜ਼ਿਆਦਾ ਹੀ ਐ ਹੋ ਗਿਆ ਵੀ ਇੱਕ ਵਾਰੀ ਹੋ ਗਿਆ ਯਾਰ, ਦੋ ਵਾਰੀ ਹੋ ਗਿਆ, ਤਿੰਨ ਵਾਰੀ ਹੋ ਗਿਆ। ਕਈ ਸਾਡੇ ਵਰਗੇ ਹੈਗੇ ਜਿਹੜੇ ਬੋਲ ਕੇ ਵੀ ਚੱਲ ਯਾਰ ਸਮਝਾਤਾ, ਉਹ ਜਰਾ ਜ਼ਿਆਦਾ ਇੱਦਾਂ ਹੋ ਗਿਆ। ਡਰਨ ਦੀ ਜ਼ਰੂਰਤ ਨਹੀਂ ਹੈਗੀ। ਮੈਂ ਬੇਨਤੀ ਕਰਾਂ ਵਾਰ-ਵਾਰ, ਤੀਜੀ ਵਾਰੀ ਕਹਿਣ ਲੱਗਾ, ਡਰਨ ਦੀ ਜ਼ਰੂਰਤ ਨਹੀਂ, ਸਗੋਂ ਇਹ ਗੱਲ ਨੂੰ ਸਮਝਣ ਦੀ ਜ਼ਰੂਰਤ ਵਾ ਵੀ ਅਗਲਾ ਜਿਹੜਾ ਵੀ ਬੰਦਾ ਜਿਹੜੀ ਗੱਲ ਕਹਿੰਦਾ ਹੈਗਾ ਆ ਵੀ ਕੀ ਉਹ ਠੀਕ ਹੈ। ਮਤਲਬ ਮੇਰੇ ਕਹਿਣ ਦਾ ਭਾਵ ਹੈ ਕਿ ਡਰ ਕੇ ਨਾ ਆਪਣੇ ਆਪ ਨੂੰ ਬਦਲੋ ਵੀ ਮੈਂ ਡਰਦੇ ਮਾਰੇ ਨੂੰ ਆਪਣੇ ਆਪ ਨੂੰ ਬਦਲ ਲਿਆ, ਜਦੋਂ ਡਰ ਲਹਿ ਜਾਊਗਾ ਫਿਰ ਫਿਰ ਸੋਫਾ ਉੱਥੇ ਆ ਜਾਊਗਾ ਉਹਦੇ ਨਾਲ। ਤਾਂ ਇੱਦਾਂ ਨਹੀਂ, ਡਰਦੇ ਮਾਰੇ ਨਹੀਂ, ਸਗੋਂ ਸਮਝ ਕੇ ਕਿ ਸਾਡੇ ਖਾਨੇ 'ਚ ਗੱਲ ਵੜ ਗਈ ਹੈ, ਅਸੀਂ ਇਸ ਗੱਲ ਨੂੰ ਮੰਨ ਲਿਆ, ਸਾਡੇ ਦਿਲ ਨੇ ਮੰਨ ਲਿਆ ਕਿ ਜਿਹੜਾ ਰਾਹ ਪਹਿਲਾਂ ਮੈਂ ਇਖਤਿਆਰ ਕੀਤਾ ਹੋਇਆ ਸੀਗਾ ਲੱਚਰਤਾ ਵਾਲਾ, ਅਸ਼ਲੀਲ ਪੁਣੇ ਵਾਲਾ, ਵੀ ਉਹ ਗਲਤ ਹੈ, ਹੁਣ ਮੈਨੂੰ ਸਮਝ ਆ ਗਈ ਹੈ, ਮੈਂ ਸਮਝ ਕੇ ਆਪਣੇ ਆਪ ਨੂੰ ਠੀਕ ਰਾਹੇ ਤੋਰੂੰਗਾ। ਜਦੋਂ ਆਹ ਗੱਲ ਸਮਝ ਆ ਜਾਊਗੀ ਫਿਰ ਨਹੀਂ ਬੰਦਾ ਦੁਬਾਰਾ ਕੁਰਾਹੇ ਪਊਗਾ। ਨਹੀਂ ਤਾਂ ਜਿੱਦਣ ਡਰ ਲਹਿ ਗਿਆ ਉੱਦਣ ਫਿਰ ਦੁਬਾਰਾ ਉਹੀ ਕੁਛ ਚੱਲਣ ਡਹਿ ਪੈਣਾ ਹੈਗਾ। ਸੋ ਮੈਂ ਇੱਦਾਂ ਦੀ ਉਮੀਦ ਕਰਦਾ ਕਿ ਆਓ ਆਪਾਂ ਥੋੜ੍ਹਾ ਜਿਹਾ ਚੰਗਾ ਕੁਝ ਸਿਰਜ ਕੇ ਜਾਈਏ। ਸਾਡੇ ਜਾਣ ਤੋਂ ਬਾਅਦ ਜਦੋਂ ਸੰਸਾਰ ਤੋਂ ਜਾਣਾ, ਪਿੱਛੇ ਬਾਤਾਂ ਪੈਣੀਆਂ, ਪੈੜਾਂ ਛੱਡ ਕੇ ਜਾਂਦੇ ਹਾਂ ਆਪਾਂ। ਅੱਗੇ ਤਾਂ ਮੂੰਹੋਂ ਤੋਂ ਹੀ ਹੁੰਦਾ ਸੀਗਾ ਨਾ ਵੀ ਕਿਸੇ ਨੇ ਬੋਲ ਕੇ ਦੱਸਣਾ ਵੀ ਕੌਣ ਬੰਦਾ ਕਿਹੋ ਜਿਹਾ ਹੁੰਦਾ ਸੀਗਾ। ਹੁਣ ਤੇ ਆ ਪਿੱਛੇ ਤੁਸੀਂ ਪੈੜਾਂ ਛੱਡ ਜਾਣੀਆਂ ਆਪਾਂ ਸਾਰਿਆਂ ਨੇ, ਮੈਂ ਵੀ ਛੱਡ ਕੇ ਜਾਣੀਆਂ ਪੈੜਾਂ, ਕਿਉਂਕਿ ਸਾਡੀਆਂ ਵੀਡੀਓਜ਼ ਬਾਅਦ 'ਚ ਵੀ ਰਹਿਣੀਆਂ। ਆ kanchan kumari ਉਰਫ ਜਿਹੜੀ ਸੀਗੀ ਉਹ kamal kaur ਬਣ ਗਈ ਸੀਗੀ, ਉਹਦੀਆਂ ਉਹਦੀਆਂ ਵੀਡੀਓਜ਼ ਹਾਲੇ ਵੀ ਘੁੰਮਣ ਡਈਆਂ ਨਾ, ਰੀਲਾਂ ਰੂਲਾਂ ਘੁੰਮਣ ਡਈਆਂ social media ਦੇ ਉੱਪਰ। ਇੱਦਾਂ ਸਾਡੀਆਂ ਵੀ ਘੁੰਮਣੀਆਂ ਬਾਅਦ 'ਚ, ਲੋਕਾਂ ਨੇ ਫਿਰ ਗੱਲਾਂ ਕਰਿਆ ਕਰਨੀਆਂ। ਸੋ ਪੈੜਾਂ ਇੱਦਾਂ ਦੀਆਂ ਛੱਡ ਕੇ ਜਾਈਏ ਕਿ ਲੋਕੀ ਕਿਹਾ ਕਰਨ ਕਿ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਬੋਲ ਕੇ ਆਪ ਦੱਸਣ ਡਿਆ, ਉਹਦੀਆਂ ਵੀਡੀਓਜ਼ ਦੱਸਣ ਡਈਆਂ ਤੇ ਉਹ ਕੁਛ ਚੰਗਾ ਚੰਗਾ ਹੀ ਕਰਕੇ ਗਿਆ। ਅਸੀਂ ਉਹਨਾਂ ਦੇ ਪੈਰੋਕਾਰ ਬਣੀਏ, ਅਸੀਂ ਉਹਨਾਂ ਦੇ ਵਾਰਸ ਬਣੀਏ ਜਿਹੜੇ ਬਹੁਤ ਕੁਛ ਇੱਦਾਂ ਦਾ ਚੰਗਾ ਸਿਰਜ ਕੇ ਗਏ, ਜਿਨ੍ਹਾਂ ਦੇ ਨਾਮ ਇਤਿਹਾਸ ਦੇ ਪੰਨਿਆਂ ਦੇ ਉੱਪਰ ਸੁਨਹਿਰੀ ਅੱਖਰਾਂ ਦੇ ਨਾਲ ਲਿਖੇ ਹੋਏ ਆ। ਅਸੀਂ ਆਪਣੇ ਨਾਮ ਉਹਨਾਂ ਲੋਕਾਂ ਦੇ ਵਿੱਚ ਸ਼ੁਮਾਰ ਨਾ ਕਰਵਾਈਏ ਜਿਨ੍ਹਾਂ ਲੋਕਾਂ ਦੀ ਕਬਰ ਦੇ ਉੱਪਰ ਜਾ ਕੇ, ਮੈਂ ਹੁਣ ਅਗਲਾ ਲਫ਼ਜ਼ ਨਹੀਂ ਬੋਲਣਾ, ਤੁਸੀਂ ਆਪੇ ਹੀ ਲਾ ਲਿਓ ਹਿਸਾਬ ਕਿਤਾਬ। ਆਹ ਜਿਹੜੀ kanchan kumari ਦਾ ਜਦੋਂ ਸੰਸਕਾਰ ਕੀਤਾ, ਕੋਈ ਨਾ ਸੀ ਉੱਥੇ ਪਹੁੰਚਿਆ ਆ। ਜਦੋਂ ਉਹਦਾ ਹੁਣ ਕੋਈ ਜਿੱਦਾਂ ਸਾਡੇ ਸਿੱਖਾਂ ਦੇ ਵਿੱਚ ਅੰਤਮ ਅਰਦਾਸ ਹੁੰਦੀ ਹੈ, ਇਹਦਾ ਵੀ ਕੁਛ ਨਾ ਕੁਛ ਕਰਨਗੇ ਹੀ ਅਗਲੇ। ਉਹ ਉੱਦਣ ਵੀ ਵੇਖ ਲਿਓ ਕਿੰਨੇ ਕੁ ਜਾਣੇ ਉੱਥੇ ਪਹੁੰਚਦੇ ਆ ਜਾਂ ਕਿੱਡਾ ਕੁ ਇਕੱਠ ਹੁੰਦਾ ਆ। ਕੌਣ ਹੋਊਗਾ ਉੱਥੇ ਭਲਾ? ਬੂਟਾ ਸਿੰਘ ਹੋਊਗਾ ਇੱਕ, ਇੱਕ ਉੱਥੇ ਹੋਊਗਾ ਉਹ ਬੂਟਾ ਸਿੰਘ, ਤੇ ਦੂਜਾ ਇੱਕ ਨਿਹੰਗ ਬਾਣੇ ਦੇ ਵਿੱਚ ਜਿਹੜਾ ਰਹਿੰਦਾ ਆ, ਨਿਹੰਗ ਸਿੰਘ ਹੁੰਦਾ ਸੀ। ਇਹਨਾਂ ਲੋਕਾਂ ਨੇ ਐਡਾ ਬੇੜਾ ਗਰਕ ਕਰਕੇ ਰੱਖ ਦਿੱਤਾ ਇਹਨਾਂ ਨੇ। ਸਿੰਘ ਲਫ਼ਜ਼ ਮੇਰੇ ਮੂੰਹ ਚੋਂ ਨਾ ਨਿਕਲਿਆ। ਨਿਹੰਗ ਸਿੰਘ ਹੁੰਦੇ, ਨਿਹੰਗ ਸਿੰਘ ਗੁਰੂ ਕੇ ਲਾਡਲੀਆਂ ਫੌਜਾਂ। ਔਰ ਨਿਹੰਗ ਬਾਣੇ ਦੇ ਵਿੱਚ ਰਸੂਲਪੁਰ ਵਾਲਾ ਹਰਜੀਤ ਸਿੰਘ, ਜਾਂ ਉੱਦਣ ਦੂਜਾ ਉਹ ਹੋਊਗਾ ਉੱਥੇ। ਇਹ ਦੋ ਜਣੇ ਹੋਣਗੇ ਉੱਥੇ, ਤੀਆ ਚੌਥਾ ਕੋਈ ਹੋਰ ਵੀ ਹੋਣਗੇ, ਬਸ ਐਨ ਗਿਣਤੀ ਦੇ ਇੱਥੇ ਇੱਥੇ ਆ ਕੇ ਪੋਟੇ ਮੁੱਕ ਜਾਣੇ ਆ ਉਹ। ਔਰ ਉਹ ਕੌਣ ਹੈਗੇ ਆ ਉਹਨਾਂ ਬਾਰੇ ਤੁਹਾਨੂੰ ਵੀ ਪਤਾ ਹੈਗਾ, ਮੈਨੂੰ ਬਹੁਤਾ ਦੱਸਣ ਦੀ ਜ਼ਰੂਰਤ ਨਹੀਂ ਹੈ। ਐਦਾਂ ਕਿਤੇ ਬੰਦੇ ਹੋਣਗੇ। ਅੱਛਾ, ਫਿਰ ਇਹ ਬੰਦੇ ਆਪ ਵੀ ਇੱਦਾਂ ਦੇ ਹੈਗੇ ਆ, ਇਹਨਾਂ ਨੂੰ ਨਾ ਲੋਕੀ ਕਹਿਣ ਡਏ ਆ ਵੀ ਜੇ ਤੁਹਾਨੂੰ ਲੱਗਦਾ ਹੈਗਾ ਭਈ kanchan kumari ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਧਰਿੱਗ ਵਾ, ਜਾਂ ਤੁਸੀਂ ਕਹਿਣ ਡਏ ਜੋ ਵੀ ਜਿਹੜੀਆਂ ਹੋਰ ਵੀ ਕੁੜੀਆਂ ਐਵੇਂ ਦੀਆਂ ਰੀਲਾਂ ਰੂਲਾਂ ਬਣਾਉਂਦੀਆਂ ਆ ਵੀ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ, ਆਪਾਂ ਉਹਦੇ ਨਾਲ ਖੜ੍ਹੇ ਆ। ਹੁਣ ਲੋਕੀ ਇੱਦਾਂ ਵੀ ਕਹਿਣ ਡਏ ਆ, ਕਹਿੰਦੇ ਉਹ ਆਪਣਾ ਅਹੁਦਾ ਖਾਲੀ ਕਰਕੇ ਗਈ ਆ ਤੇ ਤੇ ਉਹ ਆਪਣੇ ਘਰ ਦੇ ਕਿਸੇ ਜੀਅ ਨੂੰ ਉਸ ਅਹੁਦੇ ਦੇ ਉੱਪਰ ਬਹਾ ਦੇ। ਹਾਲਾਂਕਿ ਮੈਂ ਇੱਕ ਪੱਤਰਕਾਰ ਹੋਣ ਦੇ ਨਾਤੇ ਮੈਂ ਨਹੀਂ ਕਹਿੰਦਾ, ਮੈਂ ਤੇ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਭਲਿਓ ਤੁਸੀਂ ਆਪ ਵੀ ਕੋਈ ਅਹੁਦਾ ਕਿਸੇ ਦਾ ਖਾਲੀ ਨਹੀਂ ਹੋਇਆ, ਤੁਸੀਂ ਕਿਸੇ ਦੇ ਅਹੁਦੇ ਦੇ ਉੱਪਰ ਕਿਸੇ ਨੂੰ ਨਾ ਬਿਠਾਇਓ ਆਪਦਿਆਂ ਨੂੰ, ਆਪਣੇ ਘਰ ਦੇ ਕਿਸੇ ਜੀਅ ਨੂੰ। ਸਗੋਂ ਥੋੜ੍ਹਾ ਜਿਹਾ ਆਪ ਵੀ ਸਿਆਣੇ ਬਣੋ ਯਾਰ, ਅਕਲ ਨੂੰ ਹੱਥ ਮਾਰੀਏ ਆਪਾਂ। ਜੇ ਤੁਸੀਂ ਇੱਦਾਂ ਹੀ ਕਹਿਣਾ ਵੀ ਹੈਗਾ ਵੀ ਅੰਮ੍ਰਿਤਪਾਲ ਸਿੰਘ ਨੇ ਇਹ ਕੀਤਾ ਜੋ ਠੀਕ ਨਹੀਂ ਕੀਤਾ, ਇੱਦਾਂ ਦਾ ਬੇਸ਼ੱਕ ਕਹਿ ਲਓ, ਨਾਲ ਇੱਦਾਂ ਵੀ ਜ਼ਰੂਰ ਕਹੋ ਨਾ ਜਿਹੜੀ ਚੰਗੀ ਗੱਲ ਵਾ ਵੀ ਕਾਸ਼ ਕਿਤੇ ਸਰਕਾਰ ਅਤੇ ਪ੍ਰਸ਼ਾਸਨ ਨੇ ਸਮਾਂ ਰਹਿੰਦਿਆਂ ਇਹਨਾਂ ਨੂੰ ਆਹ ਜਿਹੜੇ ਮੈਂ ਪਹਿਲਾਂ ਕਾਨੂੰਨ ਦੇ ਵਿੱਚ ਜੋ ਕੁਝ ਲਿਖਿਆ ਹੋਇਆ ਇਹਦੇ ਦਾਇਰੇ ਵਿੱਚ ਲਿਆਣ ਕੇ ਉਹਨਾਂ ਨੂੰ ਬੰਨ੍ਹ ਲਿਆ ਹੁੰਦਾ ਤਾਂ ਫਿਰ amritpal singh mehron ਆਹ ਕੁਝ ਨਾ ਕਰਦਾ, ਇੱਦਾਂ ਕਹੋ। ਹਾਂ, ਔਰ ਜੇ ਕਹਿਣਾ ਹੀ ਆ ਕੁਛ ਤਾਂ ਇੱਦਾਂ ਕਹੋ ਵੀ ਉਹ ਕੁੜੀਆਂ ਕਿਰਪਾ ਕਰਕੇ ਇਸ ਕਿਸਮ ਦੀਆਂ ਹਰਕਤਾਂ ਨਾ ਕਰਿਆ ਕਰਨ। ਹੁਣ ਕਈ ਕਹਿਣ ਲੱਗ ਪੈਂਦੇ ਤੁਸੀਂ ਦੇਖਦੇ ਕਾਹਤੋਂ, ਇਹ ਕੋਈ ਪੈ ਇਹ ਕੋਈ ਗੱਲ ਨਹੀਂ ਹੈਗੀ, ਇਹ ਕੋਈ ਦਲੀਲ ਨਹੀਂ ਹੈਗੀ ਵੀ ਤੁਸੀਂ ਦੇਖਿਆ ਹੀ ਨਾ ਕਰੋ, ਇੱਦਾਂ ਨਹੀਂ ਹੁੰਦਾ ਹੈਗਾ। ਤੁਸੀਂ ਆਪਣੇ ਬੱਚਿਆਂ ਨੂੰ ਕਿੰਨਾ ਕੁ ਰੋਕ ਲਓਗੇ? ਹਰ ਵੇਲੇ ਆਪਣੇ ਬੱਚਿਆਂ ਦੇ ਫੋਨ ਦੇ ਉੱਤੇ ਦਾ ਅੱਖ ਇੱਦਾਂ ਰੱਖ ਕੇ ਬੈਠੇ ਰਿਹਾ ਕਰੋਗੇ? ਬੱਚਿਆਂ ਨੇ ਸਕੂਲੇ ਵੀ ਜਾਣਾ ਆ, ਬੱਚਿਆਂ ਨੇ ਉਹਨਾਂ ਨੇ ਕਾਲਜ ਵੀ ਜਾਣਾ ਹੈਗਾ, ਕਿਸੇ ਨੇ ਜੋਬ 'ਤੇ ਵੀ ਜਾਣਾ ਆ, ਤੁਸੀਂ ਆਪ ਵੀ ਜੋਬ 'ਤੇ ਜਾਣਾ ਹੋ ਸਕਦਾ, ਘਰ ਬੱਚਿਆਂ ਨੂੰ ਇਕੱਲਿਆਂ ਛੱਡ ਕੇ ਵੀ ਤੁਹਾਨੂੰ ਜਾਣਾ ਪੈ ਸਕਦਾ ਹੋਊਗਾ। ਬੱਚਾ ਇੱਕ ਕਮਰੇ 'ਚ, ਤੁਸੀਂ ਆਪ ਦੂਜੇ ਕਮਰੇ ਦੇ ਵਿੱਚ, ਬੱਚੇ ਆਪਣੇ ਫਰੈਂਡਸ ਦੇ ਨਾਲ ਵੀ ਹੋ ਸਕਦੇ ਆ। ਹਰ ਵੇਲੇ ਤਾਂ ਨਹੀਂ ਤੁਸੀਂ ਨਿਗਾਹ ਰੱਖ ਸਕਦੇ ਨਾ। ਇਸ ਕਰਕੇ ਆਸੇ-ਪਾਸੇ ਦਾ ਜਿਹੜਾ ਵਾਤਾਵਰਨ ਵਾ ਨਾ ਗੰਦਲਾ, ਉਹਨੂੰ ਤੁਸੀਂ ਪ੍ਰਵਾਨਗੀ ਨਾ ਦਿਓ, ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਤੋ ਦੀਪਿਕਾ ਲੂਥਰਾ ਨੂੰ ਸਿਕਿਉਰਿਟੀ ਮਿਲ ਗਈ ਹੈ, ਬਹੁਤੇ ਖੁਸ਼ ਨਾ ਹੋਇਓ। ਮੈਨੂੰ ਇਸ ਗੱਲ ਦਾ ਪਤਾ ਆ, ਆਉਂਦੇ ਦਿਨਾਂ ਦੇ ਵਿੱਚ ਤੁਸੀਂ ਦੇਖ ਲਿਓ, ਦੀਪਿਕਾ ਲੂਥਰਾ ਖੁਦ ਮਹਿਸੂਸ ਕਰੂੰਗੀ ਕਿ ਮੈਂ ਬਾਹਲੀ ਔਖੀ ਹੋ ਚੁੱਕੀ ਹਾਂ। ਮੈਨੂੰ ਐਉਂ ਲੱਗਦਾ ਹੈਗਾ, ਬਾਕੀ ਵਾਹਿਗੁਰੂ ਜਾਣੇ ਆਉਂਦੇ ਸਮੇਂ 'ਚ ਕਿੱਦਾਂ ਹੁੰਦਾ ਹੈਗਾ। ਜੋ ਵੀ ਹੋਊਗਾ, ਜੋ ਵੀ ਕੋਈ ਨਵੀਂ ਅਪਡੇਟ ਹੋਊਗੀ, ਆਪਾਂ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹਾਂਗੇ। ਔਰ ਸਰਕਾਰ ਤੇ ਪ੍ਰਸ਼ਾਸਨ ਅਸ਼ਲੀਲਤਾ ਨੂੰ ਨੱਥ ਪਾਉਣ ਦੇ ਲਈ ਪ੍ਰੈਕਟੀਕਲ ਸਾਹਮਣੇ ਨਜ਼ਰ ਆਉਣ ਵਾਲਾ ਕੋਈ ਕਦਮ ਚੁੱਕਦੀ ਹੈ ਜਾਂ ਨਹੀਂ, ਇਹ ਵੀ ਆਪਾਂ ਆਉਂਦੇ ਦਿਨਾਂ ਵਿੱਚ ਜ਼ਰੂਰ ਦੇਖਾਂਗੇ, ਨਿਗਾਹ ਬਣਾ ਕੇ ਰੱਖਾਂਗੇ ਔਰ ਤੁਹਾਡੇ ਸਾਹਮਣੇ ਫਿਰ ਆਪਾਂ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।